ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਵੰਤ ਸਿੰਘ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰੇ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਤੇ ਅੱਜ ਦੋਸਤੋ ਪਸ਼ੂ ਐਨੀਮਲ ਜਿਹੜੇ ਆ ਟੋਟਲ ਤੁਹਾਨੂੰ ਕੋਈ ਨੌ ਤੋਂ ਦਸ ਨਾਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਮੱਝਾਂ ਦੀ ਗਿਣਤੀ ਵਧੇਰੇ ਆ, ਜ਼ਿਆਦੀਆਂ ਮੱਝਾਂ ਦਿਖਾਵਾਂਗੇ ਤੇ ਦੋ ਵਹਿੜਾਂ ਦਿਖਾਵਾਂਗੇ ਤੁਹਾਨੂੰ। ਪਸ਼ੂ ਕਿੰਨੇ ਸੂਏ ਸਵਾਏ ਆ, ਕਿੰਨੇ ਗੱਭਣ ਆ, ਕਿੰਨੇ ਤਿਆਰੀ ਤੇ ਆ, ਕਿੰਨੇ ਹੁਣ ਮਿਲਕ ਤੇ ਚੱਲ ਰਹੇ ਆ ਦੋਸਤੋ, ਕੀ ਰੇਟ ਭਾਅ ਤੇ ਰਹਿਣ ਵਾਲੇ ਨੇ, ਉਹ ਪੂਰੀ ਡਿਟੇਲ ਜਿਹੜੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ, ਇਸ ਕਵਰੇਜ ਵਿੱਚ ਦੇ ਦਿਆਂਗੇ। ਸੋ ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਉਂਦਾ, ਫਸਟਲੀ ਇੱਕ ਰਿਕੁਐਸਟ ਹੁੰਦੀ ਆ ਆਪਣੀ, ਦੋ ਡੰਗ ਚੋ ਕੇ ਤਸੱਲੀ ਕਰਕੇ ਆਪਣਾ ਪਸ਼ੂ ਲੈ ਕੇ ਜਾਇਆ ਕਰੋ। ਗੱਭਣ ਪਸ਼ੂ ਕੋਈ ਭਰਾ ਖਰੀਦਦਾ ਤੇ ਆਪਣੀ ਜਿਹੜੀ ਦੋਸਤੋ ਚੌਂ ਥਣ ਦੀ ਤਸੱਲੀ ਆ, ਤੁਸੀਂ ਘਰ ਆਣ ਕੇ ਜਿਸ ਥਾਂ ਤੋਂ ਵੀ ਆਪਾਂ ਕਵਰੇਜ ਕਰਦੇ ਹਾਂ, ਵੀਡੀਓ ਬਣਾ ਰਹੇ ਹੁੰਦੇ ਆ, ਉਸ ਥਾਂ ਤੇ ਪਹੁੰਚ ਕੇ ਤੁਸੀਂ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਆਓ ਲੈਂਦੇ ਹਾਂ ਜਾਣਕਾਰੀ ਵਧੇਰੇ ਵੀਰ ਗੁਰਵੰਤ ਤੋਂ। ਅੱਜ ਦੋਸਤੋ ਤਰੀਕ ਸਤਾਈ ਜਨਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ, ਸਮਾਂ ਕੋਈ ਦੁਪਹਿਰ ਦੇ ਢਾਈ ਤਿੰਨ ਕੁ ਵਜੇ ਦਾ ਸਮਾਂ ਹੈ। ਬਾਕੀ ਐਨੀਮਲ ਜਿਹੜੇ ਚੰਗੇ ਹੁੰਦੇ ਆ, ਵੱਡੀਆਂ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ। ਕੁਝ ਕੁ ਨਗ ਜਿਹੜੇ ਆ niliravi ਦੇ ਆ, ਕੁਝ ਕੁ ਮੋਹਰਾ ਦੀਆਂ ਮੱਝਾਂ ਨੇ, ਕੁਝ ਕੁ ਕ੍ਰੋਸ ਅੰਗ ਦੇ ਵਿੱਚ ਨੇ। ਸੋ ਰਲਾ ਮਿਲਾ ਕੇ ਜਿਹੜੇ ਦੋਸਤੋ ਹਰ ਇੱਕ ਤਰ੍ਹਾਂ ਦੇ ਪਸ਼ੂ ਤੁਹਾਨੂੰ ਇਸ ਘਰੋਂ ਮਿਲ ਜਾਣਗੇ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਗੁਰਵੰਤ ਸਿੰਘ, ਠੀਕ ਠਾਕ?
ਵਧੀਆ ਵਧੀਆ ਵੀਰ ਜੀ।
ਹੋਰ ਕਿੱਦਾਂ, ਵਧੀਆ ਕਾਰੋਬਾਰ ਚੱਲੀ ਜਾਂਦੇ?
ਹਾਂਜੀ, ਵਧੀਆ ਚੱਲੀ ਜਾਂਦਾ, ਕਿਰਪਾ ਮਾਲਕ ਦੀ ਤੁਹਾਡੇ ਭੈਣ ਭਰਾਵਾਂ ਦੇ ਸਿਰ ਤੇ।
ਚਲੋ ਚਲੋ ਸ਼ੁਕਰ ਹੈ, ਸ਼ੁਕਰ ਮਾਲਕ ਦਾ ਜੀ।
ਹਾਂਜੀ,
ਅੱਛਾ ਗੁਰਵੰਤ, ਅੱਜ ਪਸ਼ੂ ਟੋਟਲ ਕਿੰਨੇ ਆ, ਮੱਝਾਂ ਕਿੰਨੀਆਂ ਤੇ ਵਹਿੜਾਂ ਕਿੰਨੀਆਂ ਜੀ?
ਅੱਜ ਆਪਣੇ ਕੋਲ ਸੱਤ ਮੱਝਾਂ ਜੀ, ਝੋਟੀਆਂ, ਮੱਝਾਂ ਝੋਟੀਆਂ ਤੇ ਦੋ ਵਹਿੜਾਂ ਜੀ।
ਆਹ ਟੋਟਲ ਨੌ ਪਸ਼ੂ ਆ।
ਹਾਂਜੀ, ਚਾਰ ਮੱਝਾਂ ਸੂਈਆਂ ਸੂਈਆਂ ਸਵਾਈਆਂ ਤੇ ਤਿੰਨ ਮੱਝਾਂ ਗੱਭਣਾਂ ਤੇ ਦੋ ਵਹਿੜਾਂ ਗੱਭਣਾਂ ਤਿਆਰੀ 'ਚ।
ਆਹ ਹਾਂ, ਅੱਛਾ ਜੀ।
ਹਾਂਜੀ, ਨਹੀਂ, ਚਾਰ ਸੂਈਆਂ।
ਤੇ ਮੱਝਾਂ ਤਿੰਨ ਹੀ ਸੂਈਆਂ ਕਿ ਚਾਰ? ਤਿੰਨ ਗੱਭਣ, ਸੱਤ ਪਸ਼ੂ ਇਹ ਹੋ ਗਏ ਤੇ ਦੋ ਵਹਿੜਾਂ ਵੀ ਸੂਈਆਂ
ਹਾਂਜੀ, ਨਹੀਂ, ਵਹਿੜਾਂ ਦੋ ਤਿਆਰੀ 'ਚ ਆ ਬਸ ਸੂਣ ਵਾਲੀਆਂ।
ਤਿਆਰੀ, ਉਹ ਵੀ ਗੱਭਣ।
ਹਾਂਜੀ
ਲਓ ਵੀ ਤਿੰਨ ਮੱਝਾਂ ਗੱਭਣ ਤੇ ਦੋ ਵਹਿੜਾਂ ਗੱਭਣ ਤੇ ਚਾਰ ਜਿਹੜੀਆਂ ਦੋਸਤੋ ਮੱਝਾਂ ਝੋਟੀਆਂ ਨੇ, ਇਹ ਸੂਈਆਂ ਸਵਾਈਆਂ ਨੇ।
ਹਾਂਜੀ
ਤੇ ਬਾਕੀ ਇਕੱਲੇ ਇਕੱਲੇ ਪਸ਼ੂ ਦੀ ਆਪਾਂ ਡਿਟੇਲ ਲੈ ਲਾਂਗੇ ਤੇ ਤੁਹਾਡੇ ਸਾਰੇ ਵੀਰਾਂ ਨਾਲ ਆਪਾਂ ਸਾਂਝੀ ਕਰ ਦਿਆਂਗੇ। ਸੋ ਪਸ਼ੂ ਨੂੰ ਤੋੜ ਕੇ ਚਲਾ ਕੇ ਚੰਗੀ ਤਸੱਲੀ ਨਾਲ ਦਿਖਾ ਦਾਂਗੇ। ਸੋ ਬਾਕੀ ਕੋਈ ਵੀਰ ਆਪਣਾ ਹੱਕ ਸਮਝ ਕੇ ਤਸੱਲੀ ਤੁਸੀਂ ਵੀ ਘਰੇ ਘਰੇ ਕਰ ਸਕਦੇ ਜੀ, ਠੀਕ ਆ। ਸੋ ਚਾਰ ਮੱਝਾਂ ਪਹਿਲਾਂ ਸੂਈਆਂ ਸਵਾਈਆਂ ਤੁਹਾਨੂੰ ਦਿਖਾ ਦਾਂਗੇ, ਉਸ ਤੋਂ ਬਾਅਦ ਗੱਭਣ ਪਸ਼ੂ ਜਿਹੜੇ ਦਿਖਾਵਾਂਗੇ ਤੇ ਬਾਅਦ ਵਿੱਚ ਵਹਿੜਾਂ ਵੀ ਤੁਹਾਨੂੰ ਲਾਸਟ ਵਿੱਚ ਵਿਖਾਈ ਦੇਣਗੀਆਂ। ਤੇ ਗੁਰਵੰਤ ਬਾਈ ਆ ਜਾਓ, ਇੱਕ ਪਾਸਿਓਂ ਸ਼ੁਰੂਆਤ ਕਰ ਲਈਏ। ਪਸ਼ੂ ਬਥੇਰੇ ਆ ਤੇ ਵੀਰਾਂ ਨੂੰ ਆਪਾਂ ਜਲਦੀ ਜਲਦੀ ਇਨਫੋਰਮੇਸ਼ਨ ਵੀ ਦੇਣੀ ਹੈ ਤੇ ਪਸ਼ੂ ਵੀ ਦਿਖਾਉਣੇ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਗੁਰਵੰਤ ਬਾਈ, ਪਹਿਲੇ ਨੰਬਰ ਤੇ ਜਿਹੜੀ ਆ ਝੋਟੀ ਆ ਵੀਰ, ਇਹਦੀ ਕੀ ਡਿਟੇਲ ਆ, ਸੂਆ ਇਹ ਕਿੰਨਵਾਂ ਆਪਣੇ ਕੋਲ ਸੂਈ ਆ?
ਹਾਂਜੀ, ਇਹ ਪਹਿਲਾ ਸੂਆ ਸੂਈ ਵੀਰ ਜੀ।
ਪਹਿਲਣ।
ਹਾਂਜੀ ਹਾਂਜੀ
ਲਓ ਜੀ, ਪਹਿਲਾ ਸੂਆ ਦੋਸਤੋ ਝੋਟੀ ਸੂਈ ਆ।
ਹਾਂਜੀ,
ਤੇ ਕੱਦ ਕੁੱਦ ਵੇਖੋ ਤੁਸੀਂ, ਬਹੁਤ ਸੋਹਣਾ ਕੱਦ ਕਾਠ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਫੇਸ ਕੁਆਲਿਟੀ ਵੇਖ ਕੇ ਕੋਈ ਵੀਰ ਚੈੱਕ ਕਰ ਸਕਦਾ।
ਪੰਜ ਫੁੱਟ ਦੇ ਲਾਗੇ ਬੰਨੇ ਹਾਈਟ ਹੋਊਗੀ ਸੰਧੂ ਸਾਹਿਬ ਜੀ।
ਤਾਂ ਮੈਂ ਨਾ ਵੀ ਗੁਰਵੰਤ ਤੇਰਾ ਵੀ ਛੇ ਫੁੱਟ ਤੋਂ ਤਾਂ ਕੱਦ ਆ, ਇਹ ਪੂਰੇ ਵੱਡੇ ਕੱਦ ਕਾਠ ਦੀ ਆ।
ਹਾਂਜੀ, ਛੇ ਫੁੱਟ ਤੋਂ ਉੱਪਰ ਆ, ਵੇਖ ਲਓ ਤੇ। ਹਾਂਜੀ,
ਪਰਲੇ ਬੰਨੇ ਬੰਦਾ ਖੜਾ ਵੀ ਜਿਹੜਾ ਦੋਸਤੋ ਵੇਖੋ ਤੁਸੀਂ, ਮੋਢਿਆਂ ਤੱਕ ਜਿਹੜੀ ਆਉਂਦੀ ਆ। ਝੋਟੀ ਦੀ ਉਚਾਈ ਬਹੁਤ ਸੋਹਣੀ ਆ, ਕੱਦ ਕਾਠ ਬਹੁਤ ਸੋਹਣਾ। ਤੇ ਦਿਨ ਕਿੰਨਿਆਂ ਕੁ ਦੀ ਸੂਈ ਆ?
ਅੱਜ ਸਤਵਾਂ ਦਿਨ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ।
ਸੱਤਾਂ ਦਿਨਾਂ ਦੀ।
ਹਾਂਜੀ,
ਤੇ ਗੁਰਵੰਤ ਵੀਰੇ ਮਗਰ ਬੱਚਾ ਕੀ ਆ?
ਇਹਦੇ ਮਗਰ ਕੱਟੀ ਜੀ।
ਮਗਰ ਕੱਟੀ ਆ ਜੀ।
ਹਾਂਜੀ
ਲਓ ਦੋਸਤੋ, ਮਗਰ ਕੱਟੀ ਆ ਫੀਮੇਲ ਕਾਫ ਤੇ ਕੱਟੀ ਵੀ ਪੂਰੇ ਚੰਗੇ ਸੀਮਨ ਦੀ।
ਹਾਂਜੀ।
ਆਹ ਕਰੋ ਚੈੱਕ।
ਆਊ ਕੱਟੀ, ਮਗਰੂ ਕੱਟੀ ਹੈ।
ਲਓ ਜੀ, ਬਹੁਤ ਸੋਹਣੀ ਜੋੜੀ ਆ।
ਹਾਂਜੀ। ਹਾਂਜੀ।
ਤੇ ਗੁਰਵੰਤ, ਅੱਜ ਪੰਜਾਂ ਛੇਆਂ ਕਿ ਦਿਨਾਂ ਦੀ ਹੋਊਗੀ ਸੂਈ?
ਆ ਸਤਵਾਂ ਦਿਨ ਵੀਰ ਜੀ ਸਹੀ ਹੋ ਗਿਆ ਸੂਈ ਨੂੰ ਇਹਨੂੰ।
ਤੇ ਬੌਲੇ ਤੋਂ ਬਾਹਰ ਨਿਕਲ ਆਈ ਆ।
ਹਾਂਜੀ।
ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਇਸ ਟਾਈਮ ਤੇ ਥੱਲੇ ਤੇਰਾਂ ਕਿਲੋ ਵੀਰ ਜੀ ਤਿਆਰ ਹੋਣਾ ਜਿਹੜਾ ਚਵਾ ਦੇਣਾ ਆਪਾਂ।
ਤੇਰਾਂ ਕਿਲੋ। ਤੇਰਾਂ ਕਿਲੋ ਦੁੱਧ ਬਹੁਤ ਸੋਹਣਾ ਫਿਰ ਸ਼ੁਰੂਆਤੀ ਦੌਰ 'ਚ।
ਹਾਂਜੀ। ਹਾਂਜੀ।
ਠੀਕ ਹੈ, ਤੇ ਚਵਾ ਪਸਮਾ ਦੀ ਚੰਗੀ ਸੁਥਰੀ ਹੈ।
ਐ ਪੋਲੀ ਚੋਣ ਵੀਰ ਜੀ, ਠੰਡੀ ਧੀਰੀ ਹੈ, ਫਿਰ ਜਿਹੜਾ ਮਰਜ਼ੀ ਇਹਨੂੰ ਚੋਲੇ, ਕੋਈ ਚੱਕਰ ਨਹੀਂ ਗਾ।
ਠੀਕ ਹੈ ਜੀ। ਲਓ ਵੀ ਦੋਸਤੋ, ਤੇਰਾਂ ਕਿਲੋ ਮਿਲਕਿੰਗ ਜਿਹੜੀ ਇਸ ਝੋਟੀ ਦੇ ਕੋਲ ਹੁਣ ਬਿਲਕੁਲ ਹਾਜ਼ਰ ਆ। ਸੋ ਥਣ ਥੁਣ ਬਹੁਤ ਸੋਹਣਾ। ਆਹ ਦੇਖੋ ਜੀ, ਠੀਕ ਆ। ਸੋ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ। ਚੌਂ ਥਣਾਂ ਦੀ ਸਪੇਸ, ਵਿੱਥਾਂ ਵਿਰਲਾਂ ਕਾਫੀ ਸੋਹਣੀ ਆ। ਬਾਕੀ ਕੱਦ ਕੁੱਦ ਬਹੁਤ ਵਧੀਆ ਤੇ ਵੱਡੇ ਕੱਦ ਕਾਠ ਦੇ ਵਿੱਚ ਆ। ਲਓ ਦੋਸਤੋ, ਕਰੋ ਚੈੱਕ, ਠੀਕ ਆ। ਅੱਜ ਛੇਆਂ ਸੱਤਾਂ ਦਿਨਾਂ ਦੀ ਸੂਈ ਆ। ਦੁੱਧ ਕਾਫੀ ਸੋਹਣਾ ਸ਼ੁਰੂਆਤ ਦੇ ਵਿੱਚ, ਸਟਾਰਟਿੰਗ ਦੇ ਵਿੱਚ ਦੁੱਧ ਕਾਫੀ ਸੋਹਣਾ, ਤੇਰਾਂ ਕਿਲੋ ਤੋਂ ਸ਼ੁਰੂਆਤ ਹੋਈ ਆ। ਬਾਕੀ ਥਣ ਚੱਡਾ ਬਹੁਤ ਸੋਹਣਾ ਸਾਫ ਸੁਥਰਾ। ਆ ਲਓ।
ਠੰਡੀ ਧੀਰੀ ਬਹੁਤ ਆ ਵੀਰ ਜੀ।
ਅੱਛਾ ਜੀ,
ਹਾਂਜੀ।
ਆ ਲਓ।
ਦੋ ਕਿਲੋ ਗਾੜ ਹੋਊ ਸੰਧੂ ਸਾਹਿਬ ਜੀ।
ਅੱਛਾ ਜੀ, ਬਹੁਤ ਸੋਹਣੀ ਹੈ।
ਹਾਂਜੀ। ਹਾਂਜੀ।
ਸੋ ਦੋਸਤੋ, ਗਾੜ ਵੀ ਦੋ ਕਿਲੋ, ਅਗਲੇ ਥਣਾਂ ਦੇ ਵਿੱਚ ਦੋ ਕਿਲੋ ਧਾਰਾਂ ਨੇ।
ਹਾਂਜੀ।
ਬਾਕੀ ਜਿਹੜੀਆਂ ਬਾਰਾਂ ਤੇਰਾਂ ਲੀਟਰ ਵਾਲੀਆਂ ਜਾਂ ਉੱਤੇ ਚੱਲਣ ਵਾਲੇ ਪਸ਼ੂ ਆ ਦੋਸਤੋ, ਦੋ ਦੋ ਢਾਈ ਢਾਈ ਕਿਲੋ ਗਾੜ ਉਹਨਾਂ ਪਸ਼ੂਆਂ ਦੀ ਨਾਰਮਲ ਹੁੰਦੀ ਆ, ਵਿਖਾਈ ਦਿੰਦੀ ਆਪਾਂ।
ਹੂੰ ਅਜੇ ਵਾਧੂ ਹੋਰ ਹਿਸਾਬ ਇਸ ਹਿਸਾਬ ਨਾਲ ਦੁੱਧ ਅਜੇ ਪੰਦਰਾਂ ਕਿਲੋ ਦੇ ਦਊ ਪਹਿਲੇ ਸੂਏ ਝੋਟੀ।
ਅੱਛਾ ਜੀ, ਭਰਨਾ ਚਾਹੀਦਾ ਵੈਸੇ ਜਿਹੜੇ ਹਿਸਾਬ ਨਾਲ ਸ਼ੁਰੂਆਤ ਕੀਤੀ ਹੈ।
ਹਾਂਜੀ। ਹਾਂਜੀ।
ਵੱਡੀ ਆ, ਲਹੂ ਪੈਂਤਾਲੀ ਕਰਮਾਂ ਵਾਲੀ ਕਾਫੀ ਸੋਹਣੀ ਹੈ।
ਹਾਂਜੀ।
ਤੇ ਗੁਰਵੰਤ, ਕਿੱਥੋਂ ਤੱਕ ਲੈਣ ਦੇਣ ਵਾਲੀ ਗੱਲਬਾਤ?
ਇਹਦਾ ਜਿਹੜਾ ਲੈ ਦੇ ਮੁੱਲ ਵੀਰ ਜੀ ਇੱਕ ਲੱਖ ਵੀਹ ਹਜ਼ਾਰ।
ਇੱਕ ਲੱਖ ਵੀਹ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਛੋਟ ਛੱਪੇ ਤਾਂ ਹਰ ਇੱਕ ਪਸ਼ੂ ਦੇ ਵਿੱਚੋਂ ਹੋਣਗੇ, ਕੋਈ ਫਿਕਸ ਨਹੀਂਗਾ, ਥੋੜਾ ਬਹੁਤਾ ਹੋ ਜਾਊਗਾ।
ਆਹ ਉਹ ਮਾਨਤਾਨ ਹੋ ਜਾਊਗਾ। ਹਾਂ ਹਾਂਜੀ ਹੋ ਜਾਊਗਾ।
ਠੀਕ ਹੈ ਜੀ। ਲਓ ਦੋਸਤੋ, ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ।
ਹਾਂਜੀ। ਹਾਂਜੀ।
ਬਾਕੀ ਬਹੁਤ ਸੋਹਣੀ ਆ, ਸਾਫ ਸੁਥਰੀ ਆ, ਕਰਮਾਂ ਵਾਲੀ, ਥਣਾ ਥੁਣਾ ਦੀ ਬਹੁਤ ਵਧੀਆ ਕੁਆਲਿਟੀ।
ਤੇਰਾਂ ਕਿਲੋ ਆਪਾਂ ਦੱਸਿਆ, ਅਗਲਾ ਆਪਦੀ ਸਾਈ ਸਾਈ ਪਾ ਕੇ ਦੋ ਟਾਈਮ ਦੀ ਤਸੱਲੀ ਕਰ ਸਕਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ।
ਲਓ ਜੀ, ਸੋ ਝੋਟੀ ਚੰਗੀ ਆ, ਜਿਹੜੇ ਵੀਰ ਨੂੰ ਪਸੰਦ ਆਊਗੀ ਤਸੱਲੀ ਤੁਸੀਂ ਵੀ ਘਰ ਆਣ ਕੇ ਕਰ ਲਿਓ।
ਹਾਂਜੀ।
ਅੱਗੇ ਸੈਕਿੰਡ ਨੰਬਰ ਤੇ ਆ ਆ ਗਈ ਆਪਣੇ ਕੋਲ ਵੀਰ ਗੁਰਵੰਤ ਸਿੰਘ, ਇਹ ਵੀ ਸੂਈ ਝੋਟੀ।
ਹਾਂਜੀ, ਇਹ ਵੀ ਸੂਈ ਆ। ਹਾਂਜੀ, ਇਹਦੇ ਮਰਾ ਕੱਟਾ ਜੀ, ਇਹਨੂੰ ਵੀ ਅੱਜ ਛੇਵਾਂ ਦਿਨ ਹੋ ਗਿਆ ਸੂਈ ਨੂੰ।
ਲਓ ਵੀ ਅਗਲੀ ਦੋਸਤੋ ਦੂਜੇ ਨੰਬਰ ਤੇ ਆ, ਛੇ ਕੁ ਦਿਨਾਂ ਦੀ ਸੂਈ ਆ।
ਹਾਂਜੀ।
ਸੂਆ ਵੀ ਦੂਜਾ, ਪਹਿਲਣੀ ਹੈ।
ਨਹੀਂ, ਪਹਿਲਣ ਹੈ ਸੂਈ। ਹਾਂ, ਇਹ ਵੀ ਪਹਿਲਣ।
ਲਓ ਜੀ, ਪਹਿਲਣੀ ਆ, ਠੀਕ ਆ, ਪਹਿਲਣ ਝੋਟੀਆਂ ਨੇ।
ਹਾਂਜੀ। ਆਵੇ ਨਾੜੂ ਨਾਲ ਜੇ ਬੱਚੇ ਦਾ ਵਿਖਾ ਦਿਓ।
ਆਹ ਦੇਖੋ ਜੀ, ਛੇਆਂ ਕੁ ਦਿਨਾਂ ਦੀ ਸੂਈ ਆ, ਨਾੜੂ ਵੀ ਬੱਚੇ ਦੇ ਨਾਲ ਆ, ਵੇਖ ਸਕਦੇ ਜੀ।
ਆ ਹਾਂਜੀ। ਹਾਂਜੀ।
ਕੱਟਾ ਕੱਟੀ ਕੱਟਾ।
ਹਾਂ, ਇਹ ਕੱਟਾ।
ਲਓ ਜੀ, ਮਗਰ ਇਹਦੇ ਵੀ ਕੱਟਾ, ਠੀਕ ਆ। ਤੇ ਪਹਿਲੀ ਝੋਟੀ ਦੇ ਮਗਰ ਕੱਟੀ ਸੀਗੀ।
ਇਹਦੇ ਮਗਰ ਜਿਹੜੀ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਪਹਿਲਾ ਸੂਆ ਸੂਈ ਹੈ ਝੋਟੀ, ਮਗਰ ਕੱਟਾ, ਛੇਆਂ ਦਿਨਾਂ ਦੀ ਸੂਈ ਹੈ।
ਹਾਂਜੀ।
ਤੇ ਇਹਦੇ ਥੱਲੇ ਦੁੱਧ ਹੁਣ ਕਿੰਨਾ ਗਾ?
ਇਹਦੇ ਥੱਲੇ ਵੀਰ ਜੀ ਜਿਹੜਾ ਹਾਜ਼ਰ ਨੌਂ ਕਿਲੋ ਹੋਣਾ ਇਸ ਟਾਈਮ ਤੇ।
ਨੌ ਕਿਲੋ।
ਹਾਂਜੀ ਹਾਂਜੀ।
ਠੀਕ ਹੈ ਜੀ। ਸਿੰਗ ਸੁੰਗ ਦਾ ਬਿਲਕੁਲ ਐਂ ਮੁੜਿਆ ਪਿਆ ਹੈ।
ਹਾਂ, ਸਿੰਗੀ ਬਹੁਤ ਨਿੱਕੀ ਲੱਗੀ।
ਲਓ ਜੀ, ਛੋਟਾ ਜਿਹਾ ਸਿੰਗ ਆ ਦੋਸਤੋ, ਰਿੰਗ ਸਿੰਗ ਆ, ਸਿੰਗੀ ਸੁੰਗੀ ਕਮਾਲ ਦੀ ਆ, ਬਿਲਕੁਲ ਛੋਟਾ ਜਿਹਾ ਸਿੰਗ ਆ।
ਹਾਂਜੀ ਹਾਂਜੀ।
ਠੀਕ ਆ, ਤੇ ਮੀਡੀਅਮ ਹਾਈਟ ਆ ਝੋਟੀ ਦੀ, ਮੀਡੀਅਮ ਹਾਈਟ ਆ। ਪਹਿਲੀ ਜਿਹੜੀ ਤੁਹਾਨੂੰ ਦੋਸਤੋ ਦਿਖਾਈ ਹੈ ਝੋਟੀ, ਉਹ ਕਾਫੀ ਵੱਡੇ ਕੱਦ ਦੀ ਆ।
ਆਹ ਜਿਹੜੀ ਆਪਾਂ ਨੂੰ ਇਹ ਜਿਹੜੀ ਸਾਈਡ ਜਾਪੀ ਜਾਂਦੀ ਨਾ ਆਪਾਂ ਨੂੰ, ਇਹ ਪਾ ਲਿਆ।
ਹਾਂ, ਅੱਛਾ ਜੀ, ਭਾਲਾ।
ਹਾਂਜੀ ਹਾਂ ਹਾਂ ਹੂੰ
ਠੀਕ ਆ ਜੀ। ਆਹ ਪਹਿਲਾਂ ਝੋਟੀ ਆ, ਭਲਾ ਭਲਾ ਦੇ ਵਿੱਚ ਹੋਊਗੀ ਇੱਕ। ਤੇ ਬਾਕੀ ਬੈਠਿਆਂ ਉੱਠਿਆਂ ਕੋਈ ਇੱਧਰ ਉੱਧਰ ਸੱਜੇ ਖੱਬੇ ਚਲੀ ਜਾਂਦੀ ਆ।
ਹਾਂ ਬਦਲਦੀ ਹੈ।
ਠੀਕ ਆ। ਤੇ ਦੁੱਧ ਕਿੰਨਾ ਦੱਸਦਾ ਗੁਰਮਤ?
ਨੌਂ ਕਿਲੋ ਜਿਹੜਾ ਇਸ ਟਾਈਮ ਤੇ ਹਾਜ਼ਰ ਹੈ ਉਹਨੂੰ।
ਨੌ ਕਿਲੋ।
ਹਾਂਜੀ।
ਹਾਂ, ਲਓ ਜੀ, ਨੌ ਕਿਲੋ ਦੋਸਤੋ ਇਹਦੇ ਥੱਲੇ ਹੁਣ ਹਾਜ਼ਰ ਆ, ਪੰਜਾਂ ਛੇਆਂ ਦਿਨਾਂ ਦੀ ਸੂਈ ਆ ਸਾਰਾ।
ਛੇ ਵਜੇ ਦੀ ਵੀਰ ਜੀ ਸਵੇਰ ਦੀ ਆਪਣੀ ਚਵਾਈ ਆ।
ਅੱਛਾ ਜੀ, ਮਾਰਨਿੰਗ ਛੇ ਵਜੇ ਦੀ।
ਹਾਂਜੀ। ਹਾਂ, ਛੇ ਵਜੇ ਦੀ।
ਠੀਕ ਆ ਜੀ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਛੇ ਤੋਂ ਛੇ ਤੁਸੀਂ ਵੀ ਚਵਾਈ ਕਰ ਸਕਦੇ ਜੇ।
ਹਾਂਜੀ।
ਤੇ ਖੋਲ ਕੇ ਗੁਰਮਤ ਤੇ ਵੀ ਤੋੜ ਕੇ ਦਿਖਾ ਦਈਏ। ਦੂਜਾ ਸੋ ਛੇ ਕੁ ਦਿਨਾਂ ਦੀ ਸੂਈ ਹੈ ਦੋਸਤੋ, ਪਹਿਲਾ ਸੂਆ ਹੈ। ਝੋਟੀਆਂ ਜਿਹੜੀਆਂ ਪਹਿਲੇ ਦੂਜੇ ਨੰਬਰ ਤੇ ਲੱਗੀਆਂ ਪਹਿਲੇ ਪਹਿਲੇ ਸੂਵੇ ਆ। ਤੇ ਬਾਕੀ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਵੀ ਨੌ ਕੁ ਕਿਲੋ ਤੋਂ ਜਿਹੜੀ ਸਟਾਰਟਿੰਗ ਹੋਈ ਹੈ ਇੱਕ। ਤੇ ਕੱਟਾ ਮਗਰ ਇਹਦੇ ਆ।
ਠੰਡੀ ਧੀਰੀ ਬਹੁਤ ਹੈ ਵੀ। ਆ ਜਾਓ।
ਬਾਕੀ ਥਣਾ ਥੁਣਾ ਦੀ ਚਵਾਈ ਚੰਗੀ ਆ।
ਹਾਂਜੀ ਹਾਂਜੀ।
ਅੱਛਾ,
ਚੋਣ ਹੈ ਪੋਲੀ।
ਲਓ ਜੀ, ਲੈ ਜਾਓ ਜੀ। ਠੀਕ ਆ। ਸੋ ਜਿੰਨੀ ਆ ਦੋਸਤੋ ਝੋਟੀ ਕਰਮਾਂ ਵਾਲੀ ਚੰਗੀ ਸੰਭੀ ਸੁੰਭੀ ਆ, ਠੀਕ ਆ ਜਿੰਨੀ ਆ। ਬਾਕੀ ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਮੀਡੀਅਮ ਹਾਈਟ ਦੇ ਵਿੱਚ ਆ। ਤੇ ਨੌ ਕੁ ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਜੂਦ ਆ, ਜਿਹੜੀਆਂ ਕਿਸੇ ਵੀਰ ਨੇ ਚੋ ਲੈਣੀਆਂ ਆਣ ਕੇ। ਠੀਕ ਆ। ਤੇ ਮੁੱਲ ਕੀ ਕਰਦੇ ਆ ਇਹਦਾ ਜੀ?
ਇਹਦੀ ਡਿਮਾਂਡ ਵੀਰ ਜੀ ਸੱਤਰ ਹਜ਼ਾਰ।
ਸੱਤਰ।
ਹਾਂਜੀ।
ਠੀਕ ਆ ਜੀ, ਕਰ ਦਿਓ ਜੀ ਮਾਨਤਾਨ ਵਿੱਚੋਂ। ਹੈਂ, ਹਾਂ, ਸੱਤਰ ਹਜ਼ਾਰ ਆ ਦੋਸਤੋ, ਸੱਤਰ ਹਜ਼ਾਰ ਚੋਂ ਛੋਟ ਛੱਪਾ ਹੋ ਜਾਊਗਾ।
ਆ ਹੋ ਜਾਊਗਾ ਕੋਈ ਮਾਨਤਾ ਹੋ ਜੂ।
ਤੇ ਅੱਗੇ ਆਪਣੇ ਕੋਲ ਆ ਗਈ ਤੀਜੇ ਨੰਬਰ ਤੇ ਝੋਟੀ।
ਹਾਂਜੀ, ਇਹ ਵੀ ਸੂਈ ਹੈ ਜੀ। ਇਹਦਾ ਆ ਬੱਚਾ ਜੀ।
ਇਹ ਮੱਝ ਕਿੰਨਵਾਂ, ਤੀਜਾ ਸੂਆ?
ਮਾਲਕਾਂ ਦਾ ਕਹਿਣਾ ਤਾਂ ਦੂਜਾ ਹੀ, ਅੱਗੋਂ ਅਗਲਾ ਭਾਵੇਂ ਤੀਜਾ ਮੰਨ ਲੇ ਭਾਵੇਂ ਦੂਜਾ ਮੰਨ ਲੇ।
ਅੱਛਾ ਜੀ, ਲਓ ਜੀ, ਤੀਜਾ ਸੂਆ ਮੰਨ ਕੇ ਵੀ ਕੋਈ ਸੌਦਾ ਕਰ ਸਕਦਾ।
ਹਾਂਜੀ।
ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ ਸੂਈ ਨੂੰ?
ਇਹ ਕੋਈ ਮਹੀਨਾ ਮੰਨ ਲੇ, ਡੇਢ ਮਹੀਨਾ ਮੰਨ ਲੇ, ਅੱਗੇ ਸਾਹਮਣੇ ਬੱਚਾ ਅਗਲੇ ਦੇ।
ਅੱਛਾ ਜੀ, ਡੇਢ ਕੁ ਮਹੀਨਾ ਉੱਚਾ ਹੋਊਗਾ ਨਾ।
ਹਾਂਜੀ ਹਾਂਜੀ।
ਲਓ ਜੀ, ਕੱਟੀ ਮਗਰ ਕੱਟਾ।
ਨਹੀਂ ਕੱਟਾ। ਹਾਂਜੀ।
ਲਓ ਜੀ, ਡੇਢ ਕੁ ਮਹੀਨਾ ਵੀਰੋ ਕੋਈ ਮੰਨ ਸਕਦਾ, ਕੋਈ ਡੇਢ ਕੁ ਮਹੀਨੇ ਦਾ ਸਮਾਂ।
ਇਹਦੇ ਇਹਦੇ ਥੱਲੇ ਨਾ ਆਪਾਂ ਦਸ ਕਿਲੋ ਦੁੱਧ ਚੋ ਕੇ ਲਿਆਂਦਾ।
ਅੱਛਾ, ਹੁਣ ਕਿੰਨਾ?
ਇਹ ਨਾ ਕੱਲ੍ਹ ਦੀ ਆਣ ਕੇ ਕੋਈ ਡਿੰਗੀ ਗਈ ਆ ਇਹ ਤੇ ਇਹਨੇ ਪੱਠੇ ਪੁੱਠੇ ਘੱਟ ਖਾਦੇ ਆ, ਹੁਣ ਅੱਠ ਕੁ ਹੋਊ ਹੁਣ ਇਸ ਟਾਈਮ ਤੇ।
ਹਾਂ, ਜੀ ਜੂ ਜਾਂ ਧਰਿਆ ਨਹੀਂ ਅਜੇ।
ਹਾਂ ਜੀ, ਘੱਟ ਲਾਇਆ।
ਠੀਕ ਹੈ ਜੀ।
ਹੂੰ ਹਾਂਜੀ, ਅੱਠ ਕੁ ਹੋਊ ਹੁਣ।
ਅੱਠ ਕੁ ਕਿਲੋ ਹੋਣਾ ਨੈਟ, ਕੋਈ ਆਣ ਕੇ ਚੋਲੇ ਚਾਹੇ ਕੋਈ ਆਨਲਾਈਨ ਮੰਗਾਉਂਦਾ ਤੇ ਅੱਠ ਕਿਲੋ।
ਹਾਂਜੀ, ਫੇਰ ਚੱਲ ਜੂਗੀ ਦੇ ਡੰਗ ਨੂੰ ਫੇਰ ਦਹਾਂ ਦੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਅੱਠ ਕੁ ਕਿਲੋ ਤੇ ਹੁਣ ਜਿਹੜੀ ਚੱਲਦੀ ਪਈ ਆ। ਵੈਸੇ ਦੁੱਧ ਤਾਂ ਵਧੇਰੇ ਸੀ, ਕਈ ਵਾਰ ਪਸ਼ੂ ਇੱਕ ਦੋ ਦਿਨ ਪ ਹਾਂ ਇੱਕ ਦੋ ਦਿਨ ਪੱਠੇ ਪੁੱਠੇ ਨਾ ਖਾਵੇ ਅਗਲੀ ਨਵੀਂ ਥਾਂ ਤੇ ਆਣ ਕੇ, ਉਹਦੇ ਕਰਕੇ ਫਰਕ ਫੁਰਕ ਬੇਸ਼ੱਕ ਕੋਈ ਕਿਲੋ ਖੰਡ ਦਾ ਪੈ ਜਾਂਦਾ।
ਚੋਇਆ ਆਪਾਂ ਦੋ ਟਾਈਮ ਉੱਥੇ ਦਸ ਕਿਲੋ। ਹਾਂਜੀ,
ਬਾਕੀ ਕੁਝ ਸਿਆਲੀ ਦਿਹਾੜੀਆਂ ਦਾ ਫਰਕ ਵੀ ਹੈਗਾ। ਬਾਕੀ ਹੁਣ ਧੁੱਪਾਂ ਧਾਪਾਂ ਲੱਗਣ ਲੱਗ ਪਈਆਂ ਨੇ ਤੇ ਦੁੱਧੋਂ ਚੜ੍ਹ ਜੂਗਾ ਪਸ਼ੂ। ਤੇ ਮਗਰ ਕਟਾ ਮੇਲ ਕਾਫ ਆ, ਤੁਸੀਂ ਆ ਵੇਖ ਸਕਦੇ ਜੀ। ਠੀਕ ਹੈ, ਠੀਕ ਹੈ ਜੀ। ਲਓ ਲੈ ਵੀ ਗੁਰਵੰਤ, ਖੋਲ ਦੇ ਵੀਰੇ ਨੂੰ। ਠੀਕ ਹੈ।
ਤੋ ਧੁੱਪ ਤਾਂ ਮੰਦੇ ਲੱਗ ਗਈ, ਪਰ ਠੰਡ ਥੋੜਾ ਚੱਲ ਗਈ ਹੈ ਜੀ।
ਹਾਂ ਬਿਲਕੁਲ ਬਿਲਕੁਲ। ਨਹੀਂ ਚੜ੍ਹ ਆਉਣਗੀਆਂ ਦੁੱਧੋਂ, ਕੋਈ ਨਹੀਂ ਕਰਮਾਂ ਵਾਲੀਆਂ।
ਹਾਂਜੀ
ਬਾਕੀ ਠੰਡ ਦਾ ਬੜਾ ਫਰਕ ਹੈਗਾ, ਗਰਮੀ ਦੇ ਗਰਮੀ ਵਿੱਚ ਵੀ ਡਾਊਨ ਜਾਂਦਾ ਤੇ ਠੰਡ 'ਚ ਵੀ। ਬਾਕੀ ਚਵਾਈ ਚਵੂਈ ਚੰਗੀ ਆ।
ਹਾਂਜੀ ਹਾਂਜੀ, ਚੋਣ ਪੋਲੀ।
ਅੱਛਾ
ਹਾਂ,
ਲਓ ਜੀ, ਸੋ ਡੇਢ ਕੁ ਮਹੀਨੇ ਦੀ ਸੂਈ ਆ ਦੋਸਤੋ। ਠੀਕ ਆ। ਤੇ ਕੱਟਾ ਮਗਰ ਮੇਲ ਕਾਫ ਤੁਹਾਨੂੰ ਦਿਖਾਈ ਦਿੱਤਾ। ਕੋਈ ਅੱਠ ਕੁ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਜਿਹੜਾ ਹੁਣ ਮੌਜੂਦਾ ਟਾਈਮ ਤੇ ਆਪਾਂ ਤੁਹਾਨੂੰ ਦੁੱਧ ਦੱਸ ਰਹੇ ਹਾਂ। ਬਾਕੀ ਅੱਗੇ ਚੰਗੀ ਸੇਵਾ ਕਰ ਲਓਗੇ ਦੁੱਧ ਤੋਂ ਵੱਧ ਜੂਗੀ। ਬੱਚਾ ਤੁਹਾਨੂੰ ਆ ਦਿਖਾਈ ਦਿੱਤਾ, ਆ ਲਓ। ਠੀਕ ਆ। ਗੁਰਵੰਤ, ਇਹਦਾ ਕੀ ਕਰਦੇ ਆ ਮੁੱਲ?
ਇਹਦਾ ਮੰਗਣ ਨੂੰ ਤਾਂ ਭਾਵੇਂ ਵੀਰ ਜੀ ਸੱਤਰ ਹਜ਼ਾਰ ਮੰਗ ਲਈ, ਪਰ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹੂੰ ਪੈਂਹਠ ਹਜ਼ਾਰ ਦੀ।
ਹਾਂਜੀ ਹਾਂਜੀ, ਜਿਹੜੀ ਆ ਨਾ,
ਹੂੰ ਲਓ ਜੀ, ਪੈਂਹਠ ਹਜ਼ਾਰ ਦੋਸਤੋ ਇਹਦੀ ਡਿਮਾਂਡ। ਠੀਕ ਆ। ਤੇ ਬਾਕੀ ਆਣ ਕੇ ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰ ਸਕਦਾ। ਅੱਠ ਕਿਲੋ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ।
ਪਰ ਅੱਜ ਨਹੀਂ ਅਜੇ ਮਾਝੇ ਦੱਖ ਦੇਣ ਦੀ ਜਿਹੜੀ ਬਣਤਨ ਤੇ ਅਸੀਂ ਲਈ ਹੈ।
ਆਹੋ ਥੱਲੇ ਲੇਵੇ ਘੱਟ ਵਿਖਾਉਂਦੀ ਪਈ ਹੈ।
ਹਾਂਜੀ
ਚਲੋ ਕੋਈ ਗੱਲ ਨਹੀਂ। ਅਗਲੀ ਜਿਹੜੀ ਆਪਣੇ ਕੋਲ ਆ ਆ ਗਈ niliravi ਦੀ, ਇਹ ਗੱਭਣ ਕੇ ਸੂਈ ਏ?
ਹਾਂਜੀ, ਨਹੀਂ ਸੂਈ ਅੱਜ ਤੀਜਾ ਦਿਨ ਹੋਇਆ ਸੂਈ ਨੂੰ।
ਤਿੰਨਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ, ਇਹ ਤਿੱਲੜ ਜੇ ਮਗਰਲੇ ਥਾਂ ਦੀ।
ਮਗਰਲੇ ਥਣੋਂ
ਹਾਂਜੀ, ਕੱਟੀ ਮਗਰ niliravi ਦੀ, ਮਗਰਲੇ ਥਾਂ ਦੀ ਤਿੱਲੜ ਜੀ।
ਬਹਿਣੀ ਵਾਲੇ ਦੀ।
ਹਾਂ, ਨਹੀਂ ਕਬਹਿਣੀ ਵਾਲਾ ਥਾਂ ਨਹੀਂ ਚੱਲਦਾ।
ਠੀਕ ਆ ਜੀ।
ਹਾਂਜੀ,
ਲਓ ਜੀ, ਸੋ ਤਿੱਲੜ ਆ ਦੋਸਤੋ, ਤਿੱਲੜ ਸਮਝ ਕੇ ਕੋਈ ਵੀਰ ਅੱਗੇ ਸੌਦਾ ਕਰ ਸਕਦਾ। niliravi ਦੀ ਆ, ਮਗਰ ਕੱਟੀ ਵੀ niliravi ਦੀ।
ਇੱਕ ਇੱਕ ਦੋ ਧਾਰਾਂ ਹੀ ਆਉਂਦੀਆਂ ਉਹ 'ਚ।
ਠੀਕ ਆ ਜੀ, ਮਗਰ ਕੱਟੀ ਵੀ niliravi ਦੀ ਆ।
ਹਾਂਜੀ ਹਾਂਜੀ, ਕੱਟੀ ਪਿਓਰ niliravi ਦੀ ਜੀ।
ਨਾੜੂ ਬਿਲਕੁਲ ਬੱਚੇ ਦੇ ਨਾਲ ਵੇਖ ਸਕਦੇ ਜੇ, ਨਾੜੂ ਨਾੜੂ ਤੇ ਬੱਚਾ।
ਹਾਂਜੀ ਹਾਂਜੀ,
ਠੀਕ ਆ। ਆਹ ਕੱਟੀ ਵੇਖੋ, ਆਹ ਕੁੱਕ ਬਿੱਲੀ ਮਣਕੀ ਆ, ਮੱਥੇ ਮੁੱਥੇ ਬੱਲ, ਚਾਰੇ ਪੈਰ ਚਾਰੇ ਖੁਰ ਧੋਤੇ ਆ। ਸੋ ਕੱਟੀ ਮਗਰ ਵੀ ਚੰਗੀ ਆ। ਮੱਝ ਦੋਸਤੋ ਚੰਗੀ ਆ, ਟੇਢੇ ਕੱਟ ਦੇ ਵਿੱਚ ਫਿਲਹਾਲ।
ਮੱਝ ਪਿਓਰ ਨੀਲੀ ਦੀ।
ਹਾਂ ਅੱਜ ਤਿੰਨ ਕੁ ਦਿਨਾਂ ਦੀ ਸੂਈ ਬੌਲੇ ਤੇ ਹੋਊਗੀ ਫਿਰ ਇਹ।
ਹਾਂਜੀ, ਸੱਤ ਕਿਲੋ ਬੋਲਾ ਹੋਊ ਨਾ ਇਸ ਟਾਈਮ ਤੇ ਥੱਲੇ।
ਕਿੰਨਾ ਕੁ ਬੌਲਾ ਵੀਰ? ਸੱਤ ਕਿਲੋ।
ਹਾਂਜੀ,
ਠੀਕ ਆ।
ਲਓ ਜੀ, ਸੱਤ ਕਿਲੋ ਬੌਲਾ, ਠੀਕ ਆ।
ਦੁੱਧ ਤਾਂ ਦਸ ਤੋਂ ਪਲੱਸ ਹੀ ਦਊਗੀ।
ਹਾਂ, ਇੱਕ ਬਹਿਣੀ ਵਾਲਾ ਮਗਰਲਾ ਨਾ ਇੱਧਰਲਾ ਹਨਾ।
ਹਾਂਜੀ। ਹਾਂ, ਕਬਹਿਣੀ ਵਾਲਾ ਥਣ ਨਹੀਂ ਚੱਲਦਾ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ।
ਬਾਕੀ ਵਰਦੇ ਫੁਰਦੇ ਤਿੰਨੇ ਪੂਰੇ, ਕੋਈ ਭੂਰ ਛੱਟਾ ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ?
ਹਾਂ, ਬਾਕੀ ਤਾਂ ਪੂਰੇ ਪੋਲੇ ਐ ਚੋਣ ਨਾ, ਐ ਵਧੀਆ ਚਵਾਈ ਤਿੰਨਾਂ ਥਣਾਂ।
ਠੀਕ ਹੈ ਜੀ।
ਹਾਂਜੀ।
ਲਿਆਓ ਵੀਰ ਗੁਰਵੰਤ। ਸੋ niliravi ਦੀ ਦੋਸਤੋ ਇਹ ਮੱਝ ਆ, ਠੀਕ ਆ, ਤੇ ਤਿੱਲੜਾ, ਠੀਕ ਆ ਜੀ, ਇੱਕ ਥਾਣੋਂ ਤਿਲ ਆ। ਬਾਕੀ ਕਿਉਂਕਿ ਹੋ ਸਕਦਾ ਵੀਰ ਕੋਈ ਸਕਿਪ ਕਰਕੇ ਵੇਖੇ ਤਾਂ ਇੱਕ ਦੋ ਤਿੰਨ ਵਾਰੀ ਵਿੱਚ ਕਨਫਰਮ ਕਰਾਉਣਾ ਪੈਂਦਾ। ਬਾਕੀ ਰੂਟੀਨ ਦੇ ਵਿੱਚ ਪੂਰੀ ਵੀਡੀਓ ਵੇਖਿਆ ਕਰੋ ਦੋਸਤੋ, ਠੀਕ ਆ।
ਚੌਥੇ ਨੰਬਰ ਤੇ ਜੀ।
ਲਓ ਜੀ, ਨੰਬਰ ਚੌਥਾ ਵੇਰਵਾ ਪਾ ਦੇਣੇ ਨੰਬਰ ਚੌਥੇ ਤੇ।
ਹਾਂਜੀ
ਹਾਂ ਲਓ, ਠੀਕ ਹੈ। ਬਾਕੀ ਕੱਦ ਕੁੱਦ ਗੁਰਵੰਤ ਸਿੰਘ ਪੂਰਾ ਵੱਡਾ ਇਹਦਾ।
ਹਾਂਜੀ ਹਾਂਜੀ।
ਹਾਂ, ਸੋ ਵੱਡੇ ਕੱਦ ਦੇ ਵਿੱਚ ਆ ਦੋਸਤੋ, ਤੇ ਚਲੋ ਕਰਮਾਂ ਵਾਲੀ ਇਹਨਾਂ ਵੀ ਤਾਜ਼ਾ ਬਿਲਕੁਲ ਸੱਜਰ ਸੂਈ ਆ। ਹਾਂ ਹਾਂ, ਠੀਕ ਹੈ ਜੀ।
ਜਾਤ ਪਾਤ ਬਹੁਤ ਚੰਗੀ।
ਹਾਂ, ਨਹੀਂ ਨਸਲ ਬਰੀਡ ਆ ਪੂਰੀ ਕੇ, niliravi ਦੇ ਵਿੱਚ ਆ, ਵੱਡੀ ਮੱਝ ਆ, ਵੱਡੇ ਪੱਲੇ ਦੀ।
ਹਾਂਜੀ
ਬਾਕੀ ਗਾਂ ਬੱਚੇ ਬੁੱਚੇ ਲੈਣ ਵਾਸਤੇ ਵੀ ਬੜੀ ਚੰਗੀ ਆ।
ਹਾਂਜੀ
ਹਾਂ, ਬੱਚੇ ਚੰਗੇ ਪਾਊਗੀ। ਜਿਵੇਂ ਕੱਟੀ ਕੁੱਟੀ ਬਹੁਤ ਸੋਹਣੀ ਪਾਈ ਹੈ, ਮਾਰਕਿੰਗ ਬਹੁਤ ਜਾਇਜ਼ ਕੱਟੀ ਦੀ ਆਈ ਆ।
ਹਾਂਜੀ।
ਸੋ ਦੋਸਤੋ ਕੱਟੀ ਮਗਰ ਆ, ਚਾਹੇ ਕਿਸੇ ਵੀ ਸਾਹਣ ਦੀ ਹੋਵੇ, ਪਰ ਬੱਚੇ ਬੁੱਚੇ ਬਹੁਤ ਸੋਹਣੇ ਪਾਊਗੀ। ਤੇ ਵੈਸੇ ਵੀ ਜ਼ਿਆਦੀ ਆਪਾਂ ਕਹੀਏ ਵੀ ਸੂਬਿਆਂ ਦੇ ਵਿੱਚ ਨਹੀਂ ਹੈਗੀ। ਤੀਜੇ ਕੀ ਹੋਊਗੀ, ਚੌਥੇ ਤੀਜੇ?
ਤੀਜਾ ਸੂਆ ਵੀਰ ਜੀ ਸਹੀ ਸੂਈ ਏ।
ਅੱਛਾ,
ਸਿੰਗਾਂ ਦੀ ਗਲਾਈ ਥੋੜੀ ਖੁੱਲੇ ਸਿੰਗ ਦੀ ਹੈ, ਪਰ ਸੂਆ ਮੈਂ ਤੀਜਾ ਸੂ।
ਹਾਂ, ਉੱਚਾ ਖੁੱਲ੍ਹਾ ਸੀਗਾ ਵੈਸੇ, ਤੇ ਬਾਕੀ ਨਿੱਗਰ ਨੁੱਗਰ ਪੂਰੀ ਆ, ਠੀਕ ਆ ਜੀ।
ਹਾਂਜੀ। ਹਾਂ,
ਰਾਜੀ ਆ, ਵਜਨ ਲੋਡ ਪੂਰਾ ਮੱਝ ਦਾ, ਠੀਕ ਆ। ਤੇ ਚਵਾ ਪਸਮਾ ਦੀ ਵੀ ਵੀਰ ਦੱਸਣ ਡਿਆ ਵੀ ਬਾਕੀ ਤਿੰਨੇ ਥਣ ਪ੍ਰੋਪਰ ਵਰਤੇ ਆ, ਪੂਰੀ ਤਸੱਲੀ ਕਰ ਸਕਦਾ ਕੋਈ ਵੀਰ।
ਉਹ ਜੋ ਹੋਊਗਾ ਵੀਰ ਜੀ ਪਹਿਲਾਂ ਦੱਸਾਂਗੇ।
ਹਾਂ, ਕਿੰਨਾ ਮੁੱਲ ਇਹਦਾ, ਕੀ ਕਰਨਾ ਫਿਰ ਲੈਣ ਦੇਣ ਅੱਜ?
ਹਾਂਜੀ। ਇਹਦੀ ਡਿਮਾਂਡ ਸੱਤਰ ਹਜ਼ਾਰ।
ਸੱਤਰ ਕਰ ਦਿਓ, ਹੋਰ ਮਾਨਤਾਨ ਕਰ ਦਿਓ ਜੀ, ਕਰ ਦਿਓ ਕਰ ਦਿਓ ਜਿੰਨਾ ਵੀ ਹੁੰਦਾ ਖੁੱਲ੍ਹਾ ਕੇ।
ਹਾਂਜੀ। ਕੋਈ ਨਹੀਂ, ਕਰ ਦਾਂਗੇ ਮਾਨਤਾਨ ਮੌਕੇ ਤੇ। ਹਾਂਜੀ
ਹਾਂ, ਸੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਬਾਕੀ ਤੁਹਾਡੇ ਸਾਹਮਣੇ ਸਾਰਾ ਪੇਸ਼ ਕਰ ਹੀ ਦਿੱਤਾ। ਇਸ ਤੋਂ ਬਾਅਦ ਅੱਗੇ ਪੰਜਵੇਂ ਨੰਬਰ ਤੇ ਆਹ ਝੋਟੀ ਆ ਗਈ ਆ।
ਹਾਂਜੀ। ਇਹ ਸੂਣ ਵਾਲੀ ਵੀਰ ਜੀ।
ਲਓ ਜੀ, ਗੱਭਣ ਝੋਟੀ ਆ ਦੋਸਤੋ ਪੰਜਵੇਂ ਨੰਬਰ ਤੇ।
ਹਾਂਜੀ।
ਆਹ ਲਓ, ਸੂਣ ਵਾਲੀ ਝੋਟੀ ਆ ਗੱਭਣ, ਤੇ ਕਿੰਨੇ ਕੁ ਦਿਨ ਲੈ ਜੂ ਅਜੇ?
ਇਹ ਵੀ ਵੱਡੇ ਕੱਦ ਕਾਠ 'ਚ ਹਫ਼ਤਾ ਲੈ ਜੂ ਵੀਰ ਜੀ, ਜੇ ਹਫ਼ਤਿਓਂ ਕੋਈ ਦੋ ਦਿਨ ਘੱਟ, ਪੰਜ ਛੇ ਦਿਨ ਲਊਗੀ।
ਲਓ ਜੀ, ਪੰਜ ਛੇ ਕੁ ਦਿਨ ਦੋਸਤੋ ਅਜੇ ਸਮਾਂ ਬਾਕੀ ਆ।
ਹਾਂਜੀ
ਕੱਦ ਕੁੱਦ ਝੋਟੀ ਦਾ ਵੇਖੋ ਬਹੁਤ ਸੋਹਣਾ ਵੱਡਾ ਇਹ ਕੱਦ ਕਾਠ ਦੇ ਵਿੱਚ ਆ, ਸਿੰਗਲ ਹੱਡੀ ਦੀ ਆ, ਜੰਮੀ ਭਲੀ ਪੂਰੀ ਆ।
ਹਾਂਜੀ।
ਬਾਕੀ ਹਫਤਾ ਖੰਡ ਸਮਾਂ ਹਜੇ ਲੈ ਜੂਗੀ, ਹਫਤਾ ਸਮਾਂ ਦੋਸਤੋ ਲੈਂਦੀ ਆ, ਮੰਨ ਕੇ ਕੋਈ ਵੀਰ ਸੌਦਾ ਕਰੇ, ਠੀਕ ਆ। ਸੂਆ ਦੂਜਾ, ਦੂਜਾ, ਲਓ ਜੀ ਦੂਜਾ ਸੂਆ, ਠੀਕ ਆ।
ਆ ਦੂਜਾ ਸੂਆ ਸੂਣੀ ਵੀਰ ਜੀ। ਹਾਂਜੀ ਹਾਂਜੀ।
ਸੋ ਕਮਾਲ ਦੀ ਹੈ ਝੋਟੀ, ਚੰਗੀ ਆ, ਰਾਜੀ ਰੂਜੀ ਪੂਰੀ ਆ। ਥੱਲਾ ਥੁੱਲਾ ਵੀ ਦੋਸਤੋ ਆਰਡਰ ਆਰਡਰ ਵੀ ਕਾਫੀ ਸੋਹਣਾ।
ਅਜੇ ਕੱਢ ਜੂਗੀ ਵੱਟ ਕਰਮ ਵਾਲੀ ਹੋਰ। ਹਾਂਜੀ।
ਹਾਂ, ਲੈ ਵੀ ਗੁਰਵੰਤ ਖੋਲ ਲਾ, ਬਾਹਰ ਹੀ ਦਿਖਾਈਏ ਆਪਾਂ ਇਹਨੂੰ। ਤੇ ਗੁਲਾਈ ਗੁਲੂਈ ਸਿੰਘਾਂ ਦੀ ਬਹੁਤ ਸੋਹਣੀ ਹੈ, ਛੋਟਾ ਜਿਹਾ ਸਿੰਘ, ਤੇ ਮੱਥੇ ਦੇ ਵਿੱਚ ਥੋੜ੍ਹੇ ਜਿਹੇ ਜਿਹੜੇ ਦੋਸਤੋ ਸਫੇਦ ਵਾ ਵਾਲ ਹੈਗੇ ਆ।
ਵੱਡੀਆਂ ਮੱਝਾਂ ਜਾਂਦੀ।
ਹਾਂ, ਲਓ ਵੀ, ਸੋ ਆਲ ਰਾਊਂਡ ਤੋਂ ਦੋਸਤੋ ਤੁਸੀਂ ਚੈੱਕ ਕਰ ਸਕਦੇ ਜੇ, ਫੇਸ ਕੁਆਲਿਟੀ ਵੇਖ ਸਕਦੇ ਜੇ, ਤੇ ਠੰਡੀ ਧੀਰੀ ਆ, ਸੀਲ ਸਲੱਗ ਪੂਰੀ ਆ ਝੋਟੀ, ਤੇ ਕੱਦ ਕੁੱਦ ਵੱਡਾ, ਠੀਕ ਆ ਜੀ। ਕੋਈ ਦੂਰੋਂ ਨੇੜਿਓਂ ਵੀਰ ਆਉਂਦਾ, ਇੱਕ ਜੱਜਮੈਂਟ ਹੋ ਜੂਗੀ ਤੁਹਾਨੂੰ ਕੱਦ ਵੇਖ ਕੇ ਵੀ ਵੱਡੇ ਕੱਦ ਦੇ ਵਿੱਚ। ਕੋਈ ਹਫਤਾ ਕੁ ਆਈਡੀਆ ਮੰਨ ਕੇ ਸੌਦਾ ਕਰ ਸਕਦਾ, ਹਫਤੇ ਕੁ ਤੱਕ ਸੁੱਕੂਗੀ। ਵੈਸੇ ਤਿਆਰੀ ਦੋਸਤੋ ਆਲਮੋਸਟ ਕੰਪਲੀਟ ਹੀ ਆ, ਹੋ ਜੇ ਤੇ ਉੱਪਰ ਦਿਨ ਲੈ ਜੇ ਤੇ ਲੈ ਹੀ ਜਾਵੇ। ਹਾਂ ਲਓ, ਠੀਕ ਹੈ ਜੀ। ਅੱਛਾ ਗੁਰਵੰਤ, ਇਹ ਗੱਭਣ ਦਾ ਕੀ ਫਿਰ ਰੇਟ ਰਹੂਗਾ ਝੋਟੀ ਦਾ?
ਇਹਦੀ ਡਿਮਾਂਡ ਵੀਰ ਜੀ ਪਚਾਨਵੇਂ ਹਜ਼ਾਰ।
ਹਾਂ, ਪਚਾਨਵੇਂ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਪਚਾਨਵੇਂ ਹਜ਼ਾਰ ਦੀ ਡਿਮਾਂਡ ਆ। ਬਾਕੀ ਕੋਈ ਵੀਰ ਆਪਦੇ ਹਿਸਾਬ ਨਾਲ ਵੀ ਤੁਸੀਂ ਮੁੱਲ ਲਾ ਸਕਦੇ ਜੇ, ਪਰ ਇੱਥੇ ਆਣ ਕੇ ਇੱਕ ਵਾਰੀ ਦੋਸਤੋ ਚੀਜ਼ ਵੇਖਣੀ ਪਊਗੀ, ਓਡੀ ਬਰਾਬਰ ਦੀ ਚੀਜ਼ ਵੀ ਤੁਹਾਨੂੰ ਪੂਰੀ ਮਿਲੂਗੀ, ਠੀਕ ਆ। ਇਹ ਨਹੀਂ ਹੈਗਾ ਕੋਈ ਛੋਟੀ ਚੀਜ਼ ਆ ਤੇ ਮੁੱਲ ਵਧੇਰੇ ਆ। ਬਾਕੀ
ਜਿੱਦਾਂ ਦੀ ਗਾੜੀ ਚੀਜ਼ ਉਹ ਉੱਦਾਂ ਦਾ ਮੁੱਲ ਹੋਊ ਸੰਧੂ ਸਾਹਿਬ।
ਜਿਹੋ ਜਿਹੀ ਚੀਜ਼ ਉਹੋ ਜਿਹਾ ਮੁੱਲ।
ਹਾਂਜੀ
ਬਾਕੀ ਆਣ ਕੇ ਆਪਦੀ ਕੋਈ ਨਰਖ ਪਰਖ ਤਸੱਲੀ ਤੁਸੀਂ ਕਰ ਸਕਦੇ ਜੇ, ਟਿੱਪ ਕੇ ਆਪਦੀ ਤਸੱਲੀ ਕਰ ਲੇ ਕੋਈ ਵੀਰ। ਅੱਗੇ ਦੋਸਤੋ ਛੇਵੇਂ ਨੰਬਰ ਤੇ ਤੁਹਾਨੂੰ ਅਗਲੀ ਜਿਹੜੀ ਮੱਝ ਆ ਦਿਖਾਉਣੇ ਆ, ਠੀਕ ਆ। ਲੰਡੀ ਮੱਝ ਆ ਗਈ ਵੀਰ ਦੇ ਕੋਲ, ਤੇ ਇਹ ਵੀ ਗੱਭਣੀ ਆ, ਠੀਕ ਆ ਜੀ।
ਹਾਂਜੀ, ਇਹ ਵੀ ਗੱਭਣ ਵੀਰ ਜੀ।
ਇਹ ਕਿੰਨਵਾਂ ਸੂਆ ਸੂੰਦੀ ਫਿਰ ਹੁਣ ਗਾਂ?
ਇਹ ਤੀਜਾ ਸੂਆ ਸੂਣੀ।
ਅੱਛਾ ਜੀ, ਤੀਜੇ ਸੂਏ ਤੋਂ ਗਾਂ ਕੋਈ ਨਹੀਂ ਹੈਗੀ?
ਹਾਂਜੀ ਹਾਂਜੀ।
ਤੀਜੇ ਸੂਏ ਤੋਂ ਤਾਂ ਨਹੀਂ ਹੈਗੀ?
ਆਪਾਂ ਨੂੰ ਜਿੱਦਾਂ ਕਿ ਘਰ ਵਾਲਿਆਂ ਨੇ ਆਖਿਆ ਆਪਾਂ ਉਦਾਂ ਹੀ ਆਖਣਾ। ਹਾਂਜੀ।
ਅੱਛਾ ਜੀ, ਗੁਰਵੰਤ ਬਾਈ ਨੂੰ ਪਹਿਲਾਂ ਵੀ ਬੜੀ ਵਾਰ ਕਿਹਾ ਮੈਂ ਤੀਜੇ ਸੂਏ ਤੋਂ ਬਾਹਰ ਨਹੀਂ ਆਉਂਦੀਆਂ, ਤੇ ਤੀਜੇ ਸੂਏ,
ਦੂਜੇ ਸੂਏ, ਇਹ ਦੂਜੇ ਹੀ।
ਠੀਕ ਆ। ਸੋ ਤੀਜਾ ਸੂਆ ਕੋਈ ਵੀਰ ਅੰਗ ਕੇ ਲੈ ਜੇ, ਤੇ ਪੁੱਛੋ ਬੇਸ਼ੱਕ ਦੋਸਤੋ ਲੰਡੀ ਆ, ਪਰ ਥਣ ਭਾਂਡੇ ਦੀ ਕਮਾਲ ਆ।
ਹਾਂਜੀ
ਥਣ ਭਾਂਡਾ ਤੁਹਾਨੂੰ ਵਿਖਾਵਾਂਗੇ, ਬਾਹਰ ਤੋੜ ਕੇ ਵੀ ਦਿਖਾਵਾਂਗੇ, ਚੰਗੀ ਥਣ ਭਾਂਡੇ ਦੀ ਆ। ਵੇਖੋ ਦਿਨ ਕਿੰਨੇ ਕੁ ਲੈ ਜੂ ਅਜੇ?
ਹਾਂਜੀ। ਦਿਨ ਕੋਈ ਪੰਜ ਚਾਰ ਲੈ ਜਾਓ ਜੀ, ਉਂਝ ਤਿਆਰੀ 'ਚ ਬਣੀ ਹੋਈ ਆ ਮੈਂ ਫੁੱਲ, ਅਜੇ ਹੋ ਸਕਦਾ ਪੰਜ ਚਾਰ ਦਿਨ ਲੈ ਜੀ।
ਲੈ ਜੇ। ਹਾਂ ਲਓ ਜੀ, ਠੀਕ ਆ, ਬਿਲਕੁਲ ਇਹਨਾਂ ਹੈ ਵੀ ਪਤਲੇ ਪਿੰਡੇ ਦੀ ਕਰਮ ਵਾਲੀ।
ਹੂੰ ਹਾਂਜੀ।
ਬਾਕੀ ਦੁੱਧ ਬਾਅਦ ਨੂੰ ਚੰਗੀ ਰਹੂਗੀ ਦੋਸਤੋ, ਦੁੱਧ ਦੁੱਧ ਚੰਗਾ ਸੋਹਣਾ ਭਰੂਗੀ।
ਦੁੱਧ ਵਾਲੀ ਆ ਮੈਂ। ਹਾਂਜੀ ਹਾਂਜੀ ਹਾਂਜੀ।
ਹਾਂ, ਮੈਂ ਦੁੱਧ ਵਾਲੀ ਆ, ਲੇਵਾ ਚੱਡਾ ਜਿੱਡਾ ਬਣਾਊਗੀ ਦੁੱਧ ਵਾਲਾ।
ਪਿੰਡਾ ਪੁੰਡਾ ਬਹੁਤ ਹੋਇਆ, ਦੇਖੋ ਕਾਗਜ਼ ਵਰਗਾ।
ਹੂੰ ਠੀਕ ਆ।
ਹਾਂਜੀ।
ਤੇ ਬਾਕੀ ਲਿਆਓ ਵੀਰ ਖੋਲ ਕੇ ਇਹਨੂੰ ਵੀ ਦਿਖਾਈਏ।
ਹਾਂ,
ਸੋ ਚਾਰੇ ਥਣ ਦੋਸਤੋ, ਥਣ ਚੱਡਾ ਤੁਸੀਂ ਵੇਖੋ ਬਿਲਕੁਲ ਪੱਧਰ ਵਿਖਾਲਾ, ਇੱਕ ਸਾਰ ਲੇਵਾ ਹਵਾਨਾ, ਠੀਕ ਆ। ਹਜੇ ਬਣੂਗੀ ਕੋਈ ਦੋ ਚਾਰ ਪੰਜ ਦਿਨ, ਜੇਕਰ ਆਪਾਂ ਉਮੀਦ ਕਰਦੇ ਹਾਂ ਵੀ ਕੱਢ ਜੇ ਤੇ ਬਣੂਗੀ ਹੋਰ। ਆ ਲਓ। ਲਓ ਜੀ, ਬਾਕੀ ਤੋਰਾ ਤੂਰਾ ਚੈੱਕ ਕਰੋ, ਬਹੁਤ ਸੋਹਣਾ ਤੋਰਾ। ਆ ਲਓ,
ਸੂਏ ਤਾਂ ਸੰਧੂ ਸਾਹਿਬ ਤੁਸੀਂ ਆਖਤਾ ਤੋਰ ਝੋਟੀਆਂ ਵਾਲੀ ਆ।
ਹੂੰ
ਹਾਂਜੀ।
ਠੀਕ ਹੈ ਜੀ, ਆਹ ਤੋਰ ਲਓ।
ਆ ਜਾ।
ਠੀਕ ਹੈ ਜੀ। ਸੋ ਦੋਸਤੋ ਛੇਵੇਂ ਨੰਬਰ ਤੇ ਆਪਾਂ ਤੁਹਾਨੂੰ ਇਹ ਜਿਹੜੀ ਮੱਝ ਦਿਖਾਈ ਆ, ਵੇਰਵਾ ਪਾ ਦਿੰਦੇ ਆ ਵੀ ਛੇਵਾਂ ਨੰਬਰ ਆ। ਬਾਕੀ ਕੋਈ ਵੀਰ ਆਣ ਕੇ ਆਪਦੀ ਨਰਖ ਪਰਖ ਕਰ ਸਕਦਾ, ਤਸੱਲੀ ਕਰ ਸਕਦਾ। ਠੀਕ ਆ। ਗੱਭਣ ਆ, ਵੈਸੇ ਤਿਆਰੀ ਪੂਰੀ ਮੁਕੰਮਲ ਹੀ ਆ, ਕੋਈ ਦੋ ਚਾਰ ਦਿਨ ਕੱਢ ਵੀ ਸਕਦੀ ਆ। ਓਪਰੀ ਥਾਂ ਤੇ ਦੋਸਤੋ, ਨਵੀਂ ਥਾਂ ਤੇ ਜਾ ਕੇ ਹੋ ਸਕਦਾ ਪਸ਼ੂ ਜਿਹੜਾ ਤਿਆਰੀ ਵਾਲਾ ਸੂ ਵੀ ਸਕਦਾ, ਬਾਕੀ ਦੋ ਚਾਰ ਦਿਨ ਕੱਢ ਵੀ ਸਕਦੀ।
ਬਣੀ ਆ ਫੁੱਲ ਮੈਂ।
ਠੀਕ ਆ।
ਹਾਂਜੀ।
ਬਾਕੀ ਤਿਆਰੀ ਤੂਰੀ ਜਿੰਨੀ ਹੈ ਪੂਰੀ ਕਰੀ ਬੈਠੀ ਆ। ਤੇ ਕਿੰਨਾ ਮੁੱਲ ਕਰਾਂਗੇ ਇਹਦਾ ਜੀ?
ਇਹਦੀ ਡਿਮਾਂਡ ਵੀਰ ਜੀ ਸੱਤਰ ਹਜ਼ਾਰ ਆ।
ਸੱਤਰ।
ਹਾਂਜੀ
ਠੀਕ ਹੈ ਜੀ, ਸੱਤਰ ਹਜ਼ਾਰ ਡਿਮਾਂਡ ਆ ਦੋਸਤੋ, ਬਾਕੀ ਹੋ ਜਾਊ ਮੌਕੇ ਤੇ।
ਹਾਂਜੀ।
ਜਿਹੜਾ ਕੋਈ ਵੀਰ ਇਰਾਦਾ ਬਣਾ ਕੇ ਆਊਗਾ ਖਰੀਦਣ ਦਾ, ਥੋੜ੍ਹਾ ਬਹੁਤਾ ਅਪ ਡਾਊਨ ਹੁੰਦਾ ਵਿੱਚੋਂ, ਕੋਈ ਮਾਨਤਾਨ ਜਿੰਨੀ ਗੁੰਜਾਇਸ਼ ਹੁੰਦੀ ਆ ਉਹ ਹੋ ਜਾਊਗਾ ਵਿੱਚੋਂ ਮੌਕੇ ਤੇ। ਇੱਕ ਲਾਸਟ ਵਿੱਚ ਮੱਝਾਂ ਦੇ ਵਿੱਚੋਂ ਦੋਸਤੋ ਸੱਤਵੇਂ ਨੰਬਰ ਤੇ ਆਹ ਮੱਝ ਆ ਗਈ ਆ। ਸੋ ਕਾਫੀ ਸੋਹਣੀ ਆ, ਦਿੱਖ ਦੁੱਖ ਬਹੁਤ ਸੋਹਣੀ ਆ, ਚੌੜੇ ਪਿੱਠ ਪੁੜੇ ਵਾਲੇ ਪਾਸਿਓਂ ਆ, ਪੂਰਾ ਵੱਡੇ ਪੱਲੇ ਦੀ, ਚੌੜੇ ਪੱਲੇ ਦੀ ਆ ਵੇਖੋ। ਤੇ ਗੁਰਵੰਤ ਇਹਦਾ ਸੂਆ ਵੀਰ?
ਸੂਆ ਵੀਰ ਜੀ ਘਰ ਵਾਲਿਆਂ ਦਾ ਕਹਿਣਾ ਇਹਦਾ ਵੀ ਤੀਜਾ ਸੂਆ ਹੀ, ਅੱਗੋਂ ਅਗਲਾ ਆਪਦੀ ਸਮਝ ਨਾਲ ਜਿੰਨਾ ਮਰਜ਼ੀ ਮੰਨ ਲੇ।
ਹੂੰ ਠੀਕ ਆ।
ਹਾਂਜੀ।
ਬਾਕੀ ਸਾਂਭੀ ਸੁੰਭੀ ਚੰਗੀ ਹੈ।
ਇਹ ਇਹ ਆਪਾਂ ਗੁਰਦੁਆਰਾ ਸਾਹਿਬ ਲਈ ਆ ਆਪਣੇ ਲਾਗੇ ਮੱਦਰੀ ਬਾਬਾ ਲਛੀ ਰਾਮ ਦਾ ਗੁਰਦੁਆਰਾ, ਉੱਥੋਂ ਲਈ।
ਹੈ ਅੱਛਾ ਜੀ, ਅੱਛਾ ਜੀ, ਠੀਕ ਆ ਜੀ।
ਹਾਂ, ਸੂਆ ਜੋ ਸੇਵਾਦਾਰ ਸਾਰੇ ਆਂਦੇ ਤੀਜਾ ਸੂਆ ਹੀ ਸੂਣਾ।
ਅੱਛਾ ਜੀ, ਆ ਸੇਵਾਦਾਰ ਝੂਠ ਨਹੀਂ ਮਾਰਦੇ ਫਿਰ ਹੈ।
ਨਹੀਂ, ਉਹ ਗੁਰਦੁਆਰਾ ਸਾਹਿਬ ਤੇ ਨਹੀਂ ਝੂਠ ਮਾਰ ਸਕਦੇ ਹੁਣ।
ਹੂੰ ਹੂੰ ਹੂੰ।
ਹਾਂਜੀ
ਲਓ ਵੀ ਦੋਸਤੋ, ਬਾਕੀ ਪਲੀ ਪੁਲੀ ਤੁਸੀਂ ਵੇਖੋ, ਰਾਜੀ ਸੰਭੀ ਸੁੰਭੀ ਚੰਗੀ ਆ ਕਰਮਾਂ ਵਾਲੀ, ਵੀ ਉਹ ਇਕੱਲੀ ਕਹਿਣ ਵਾਲੀ ਗੱਲ ਨਹੀਂ ਹੈਗੀ ਗੀ ਵੀ ਮੱਝ ਤੇ ਮੱਝ ਕਹਿਣ ਦੇ ਵਿੱਚ ਤੇ ਬਾਕੀ ਦੋਸਤੋ ਵੇਖਣ ਦੇ ਵਿੱਚ ਤੁਹਾਨੂੰ ਆਪ ਫਰਕ ਨਜ਼ਰ ਆਊਗਾ ਵੀ ਪੂਰੀ ਚੰਗੀ ਸਾਂਭੀ।
ਹਾਂਜੀ
ਬਾਕੀ ਮੈਨੂੰ ਲੱਗਦਾ ਲੱਗੀ ਲੁੱਗੀ ਚਾਰ ਚੂਰ ਤੇ ਲਈ ਹੈ ਹਨਾ, ਜਿਹੜੇ ਹਿਸਾਬ ਨਾਲ ਵੀ ਪਲੀ ਸਾਂਭੀ ਚੰਗੀ ਆ।
ਹਾਂਜੀ। ਹਾਂ, ਚੰਗ
ਤੇ ਗੁਰਵੰਤ ਕਿੰਨੇ ਕੁ ਦਿਨ ਪੁੱਛਿਆ ਕੋਈ ਕਰੈਕਟ ਕਿੰਨੇ ਕੁ ਲੈ ਜੂ ਅਜੇ?
ਦੇਣ ਮੇਰੇ ਹਿਸਾਬ ਨਾਲ ਤਾਂ ਜੇ ਹਫ਼ਤਿਓਂ ਵੱਧ ਹੀ ਖੜੂ ਮੱਝ।
ਬਾਕੀ ਵਖਾਲਾ ਵਕੂਲਾ ਚੰਗਾ ਸੋਹਣਾ ਤਿਆਰ ਕਰੂਗੀ।
ਹਾਂਜੀ।
ਕੋਈ ਦੁੱਧ ਦੁੱਧ ਕਿੰਨਾ ਕੱਢ ਕੁੱਟਦੀ ਆ, ਕੋਈ ਪੁੱਛਿਆ ਜੀ?
ਦੋ ਦੋ ਤਾਂ ਨੇ ਚੌਦਾਂ ਪੰਦਰਾਂ ਕਿਲੋ ਚੋਇਆ ਆਪਾਂ, ਪਰ ਜਿੰਨਾ ਚਿਰ ਅਜੇ ਆਪਾਂ ਆਪਦੇ ਹੱਥੀਂ ਚੋਂਦੇ ਨਹੀਂ, ਕੋਈ ਗਾਰੰਟੀ ਕੋਈ ਨਹੀਂ ਦਿੰਦੇ।
ਬਸ ਬਸ ਬਸ।
ਹਾਂਜੀ
ਬਾਕੀ ਜਿਹੜੇ ਹਿਸਾਬ ਨਾਲ ਲੱਗਦਾ ਵਖਾਲਾ ਵਖੂਲਾ ਤਿਆਰ ਕਰੂਗੀ, ਉਹ ਹਿਸਾਬ ਨਾਲ ਲੱਗਦਾ ਵੀ ਦੁੱਧ ਚੰਗਾ ਭਰ ਦੇਊਗੀ ਹਨਾ।
ਹਾਂਜੀ ਹਾਂਜੀ।
ਬਾਕੀ ਇੱਕ ਦੋਸਤੋ ਬਿਲਕੁਲ ਮਾਲੀਆਂ ਦਾ ਭੁਲੇਖਾ ਪਾਉਂਦੀ ਆ, ਪੂਰੀ ਰਾਜੀ ਆ, ਗੁੰਦਮੀ ਆ, ਗੁੰਦੀ ਪਈ ਆ ਕਰਮਾਂ ਵਾਲੀ ਸਾਰੇ ਪਾਸਿਓਂ। ਠੀਕ ਆ। ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ, ਬਾਕੀ ਬਾਹਰ ਕੱਢ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਵੇਲ ਬੂਲ ਵੀ ਚੰਗੀ ਆ, ਕੱਦ ਕੁੱਦ ਚੰਗਾ। ਵੱਡੀਆਂ ਮੱਝਾਂ ਦੇ ਵਿੱਚ ਇਹਨੂੰ ਕੋਈ ਵੀਰ ਗਿਣ ਸਕਦਾ, ਵੱਡੀਆਂ ਮੱਝਾਂ ਦੇ ਵਿੱਚ ਹੀ ਆਉਂਦੀ ਆ। ਠੀਕ ਆ। ਤੇ ਬਿਲਕੁਲ ਦੋ ਮੱਝਾਂ ਜਿਹੜੀ ਜਿਹੜੀ ਦੋਸਤੋ ਇੱਕ ਮੱਝ ਆ। ਆਹ ਕਰੋ ਜਰਾ।
ਚਲੋ।
ਆਹ ਠੀਕ ਆ ਜੀ, ਆ ਮੋੜ ਲਈ ਗੁਰਵੰਤ। ਠੀਕ ਆ। ਸੋ ਬਾਕੀ ਦੋਸਤੋ ਕਿਸੇ ਪਾਸੇ ਖੁੰਝੀ ਨਹੀਂ ਕਰਮ ਵਾਲੀ, ਵੱਡੀ ਮੱਝ ਆ। ਬਾਕੀ ਮੇਰਾ ਵੀਰ ਪਹਿਲਾਂ ਜ਼ਿਕਰ ਕਰਤਾ ਵੀ ਹਜੇ ਬੰਨਾ ਥੰਨਾ ਪੂਰਾ, ਜਿੰਨੀ ਕੁ ਉੱਪਰੋਂ ਆ ਉਮੀਦ ਕਰਦੇ ਆ ਵੀ ਉਹਨਾਂ ਕੁ ਥੱਲਿਓਂ ਲੇਵਾ ਖੋਲੂਗੀ ਕਰਮਾਂ ਵਾਲੀ। ਠੀਕ ਆ ਜੀ, ਵੱਡਾ ਲੇਵਾ ਹਵਾਨਾ ਬਣਾ ਕੇ ਤਿਆਰ ਕਰ ਲੂਗੀ। ਆਹ ਦੇਖੋ, ਥੋੜੀ ਥਣਾਂ ਦੇ ਉੱਪਰ ਦਵਾਈ ਦਵੂਈ ਜੀ ਲਾਈ ਸੀ
ਹਾਂਜੀ, ਨਹੀਂ ਉਹ ਦੂਜੀ ਮੱਝ ਦਾ ਮੈਲਾ ਜਿਹਾ ਕਿਤੇ ਲੱਗਾ, ਆਈ ਤਾਂ ਪਹਿਲਾਂ ਬਾਹਰ ਵੱਜੀਆਂ ਨਾ ਸੂਈ ਦਾ।
ਮੈਂ। ਅੱਛਾ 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 ਅੱਛਾ, ਠੀਕ ਹੈ ਜੀ।
ਹੂੰ
ਸੋ ਬਿਲਕੁਲ ਥਣਾਂ ਦੇ ਉੱਪਰ ਮਾੜਾ ਜਿਹਾ ਜਿਹੜਾ ਦੋਸਤੋ ਦੂਜੇ ਪਸ਼ੂ ਦਾ ਮੈਲਾ ਜਿਹਾ ਲੱਗਾ ਤੇ ਮੈਂ ਸੋਚਿਆ ਸੀ ਵੀ ਥੋੜੀ ਦਵਾਈ ਜਿਹੀ ਲੱਗੀ, ਪਰ ਥਣ ਤੁਹਾਨੂੰ ਬਿਲਕੁਲ ਬੇਦਾਗ, ਤਸੱਲੀ ਕੋਈ ਵੀਰ ਕਰ ਸਕਦਾ। ਵੇਖੋ ਲੰਬਾਈ ਦੇ ਵਿੱਚ ਲੰਬੇ ਥਣ ਆ, ਥਣ ਚੱਡਾ ਬਹੁਤ ਸੋਹਣਾ ਤਿਆਰ ਕਰੂਗੀ। ਇੰਨੀ ਤਾਂ ਉਮੀਦ ਆਪਾਂ ਕਰਦੇ ਹਾਂ ਵੀ ਵੱਡੀ ਮੱਝ ਆ, ਵੀ ਚੱਡਾ ਚੁੱਡਾ ਪੂਰਾ ਖੋਲਣਾ, ਹਜੇ ਤਾਂ ਬਣਾਉਣਾ ਮੈਨੂੰ ਲੱਗਦਾ ਦਸ ਪੈਸੇ ਦਸ ਵੀਹ ਪੈਸੇ ਵੀ ਨਹੀਂ ਸ਼ੁਰੂ ਕੀਤਾ ਕੰਮ।
ਅਜੇ ਲੇਵਾ ਅਜੇ ਲੇਵਾ ਤਿਆਰ ਕਰੂਗੀ ਵੀਰ ਜੀ। ਹਾਂਜੀ, ਅਜੇ ਤਿਆਰ ਕਰੂਗੀ ਲੇਵਾ।
ਤੇ ਗੁਰਵੰਤ ਵੀਰੇ ਇਹਦਾ ਅੱਜ ਮੁੱਲ ਕੀ ਕਰਾਂਗੇ ਆਪਾਂ ਹੁਣ ਮੌਕੇ ਤੇ?
ਇਹਦੀ ਡਿਮਾਂਡ ਅੱਜ ਦੀ ਨੱਬੇ ਹਜ਼ਾਰ।
ਨੱਬੇ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ ਨੱਬੇ ਹਜ਼ਾਰ ਅੱਜ ਦਾ ਰੇਟ ਆ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ ਸਾਂਭਣੀ ਪੈਣੀ ਆ, ਕੋਈ ਅੱਠ ਸੱਤ ਕੁ ਦਿਨ ਦਸਾਂ ਕੁ ਦਿਨਾਂ 'ਚ ਪੂਰੀ ਤਿਆਰੀ ਕਰਮ ਵਾਲੀ ਕਰ ਜੂਗੀ।
ਹਫ਼ਤੇ ਦਾ ਗੇੜ ਹੈ ਜੀ।
ਠੀਕ ਆ, ਕੋਈ ਹਫਤਾ ਵੀ ਲੈ ਗਈ ਤੇ ਪੂਰਾ ਫਸ ਜਾਊਗੀ ਥੱਲਿਓਂ।
ਹਾਂਜੀ। ਹੂੰ
ਠੀਕ ਆ। ਬਾਕੀ ਇਹ ਪਸ਼ੂ ਜਿਹੜੇ ਦੋਸਤੋ ਅੱਜ ਤੁਹਾਨੂੰ ਦਿਖਾਏ, ਇਹ ਸੱਤ ਮੱਝਾਂ ਝੋਟੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਚਾਰ ਸੂਈਆਂ ਸਵਾਈਆਂ ਨੇ, ਤਿੰਨ ਗੱਭਣ ਤੇ ਦੋ ਵਹਿੜਾਂ ਨੇ ਜਿਹੜੀਆਂ ਆਪਾਂ ਤੁਹਾਨੂੰ ਲਾਸਟ ਵਿੱਚ ਇਹ ਦਿਖਾ ਦੇਣੀਆਂ ਨੇ। ਸੋ ਨੌ ਐਨੀਮਲ ਸੀਗੇ ਟੋਟਲ ਅੱਜ, ਨੌ ਪਸ਼ੂ ਆ। ਠੀਕ ਆ। ਤੇ ਫਿਲਹਾਲ ਇੱਕ ਵਾਰੀ ਵਹਿੜਾਂ ਤੁਹਾਨੂੰ ਇੱਧਰੋਂ ਦਿਖਾ ਦਿੰਦੇ ਆ। ਲੈ ਜੀ। ਅੱਛਾ ਗੁਰਵੰਤ, ਵਹਿੜਾਂ ਦੋਨੋਂ ਹੀ ਗੱਭਣ ਆ।
ਹਾਂਜੀ, ਦੋਨੋਂ ਗੱਭਣਾਂ ਵੀਰ ਜੀ।
ਠੀਕ ਆ ਜੀ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ। ਆ ਇਹਦਾ ਸੂਆ ਦੱਸ ਦਈਏ।
ਦੂਜਾ ਸੂਆ ਸੂਣੀ।
ਦੂਜਾ।
ਹਾਂਜੀ
ਠੀਕ ਆ, ਕੱਦ ਕੁੱਦ ਚੰਗਾ ਵੱਡਾ, ਐਚ ਐਫ ਬਰੀਡ ਦੇ ਵਿੱਚ ਫੁੱਲ।
ਹਾਂਜੀ ਹਾਂ ਹਾਂਜੀ
ਠੀਕ ਆ ਜੀ, ਪਿਓਰ ਐਚ ਐਫ ਬਰੀਡ ਦੇ ਵਿੱਚ ਹੀ ਦੋਸਤੋ ਆ ਜਾਂਦੀ ਆ।
ਹਾਂਜੀ, ਬਰੀਡ ਚ
ਤੇ ਦੂਜਾ ਸੂਆ ਤੇ ਦਿਨ ਹਜੇ ਲੈ ਜੂ ਹਫਤਾ ਵੀ।
ਆ ਦੇਣਾ ਜੇ ਲੈ ਜੂਗੀ ਜੀ।
ਠੀਕ ਹੈ, ਠੀਕ ਹੈ। ਬਾਕੀ ਥਣਾਂ ਦੀ ਲੇਵੇ ਦੀ ਪੂਰੀ ਤਸੱਲੀ ਗਰੰਟੀ।
ਹਾਂਜੀ, ਠੰਡੀ ਠੰਡੀ ਧੀਰੀ ਵੀ ਬਹੁਤ ਹੈ, ਵੇਖੋ ਆਹ ਵੇਖੋ,
ਠੀਕ ਹੈ। ਹੈ ਮੂੰਹੋਂ ਵਿਖਾ ਦਈਏ ਮੂੰਹ ਮੂੰਹ ਹਾਂ ਆ ਜੀ, ਆ ਲਓ ਜੀ।
ਆਹ ਠੰਡੀ ਧੀਰੀ ਬਹੁਤ ਆ, ਆਹ ਵੇਖੋ।
ਹੂੰ ਨਾ ਠੀਕ ਹੈ ਜੀ, ਲਿਆਓ ਬਾਹਰ ਕੱਢ ਕੇ ਇਹਨੂੰ ਦਿਖਾ ਦਈਏ ਜੀ। ਤੇ ਸੂਆ ਦੂਜਾ?
ਹਾਂਜੀ, ਦੂਸਰੇ
ਦੂਜਾ ਸੂਆ ਸੂਣੀ।
ਆਹ
ਦੋਵੇਂ ਦੂਜੇ ਦੂਜੇ ਸੂਏ ਸੁਣੀਆਂ।
ਹਾਂ, ਇਹਨੇ ਮੈਨੂੰ ਤਾਂ ਜਵਾਨ ਹੋ ਗਈ ਹੋਣੀ ਹੈ।
ਨਹੀਂ, ਛਿੱਗੀ ਵਾਲੇ ਮੈਂ ਤਾਂ ਛਿੱਗੀ ਵਾਲੇ ਦੰਦ ਜੇ ਨਹੀਂ ਜਵਾਨ।
ਹੈਂ? ਅੱਛਾ ਜੀ, ਚਲੋ ਮੂੰਹ ਦੰਦੋਂ ਦਿਖਾ ਦਿਆ ਜੇ। ਹੈ ਆ ਲਓ। ਬਾਕੀ ਦੋਸਤੋ ਛੇ ਸੱਤ ਕੁ ਦਿਨ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਕੱਦ ਕੁੱਦ ਵੱਡਾ, ਠੀਕ ਹੈ। ਅੱਛਾ ਗੁਰਵੰਤ, ਦੰਦੋਂ ਜਵਾਨ ਹੀ ਨਾ?
ਹਾਂਜੀ, ਆ ਜਵਾਨ ਹੀ ਆਖ ਦਿਓ ਤੁਸੀਂ।
ਜਵਾਨ ਹੋ ਗਈ। ਆਹੋ, ਆ ਜਵਾਨ ਹੋ ਗਈ ਦੰਦੋਂ।
ਹਾਂਜੀ ਹਾਂਜੀ, ਦੂਜਾ ਸੂਆ।
ਆ ਚੌ ਹਾਂ ਹਾਂ। ਲਓ ਜੀ, ਦੂਜਾ ਸੂਆ ਦੋਸਤੋ, ਮੂੰਹੋਂ ਦੰਦੋਂ ਜਵਾਨ ਆ, ਠੀਕ ਆ।
ਪਰਾਂ ਹੋ ਜਾ।
ਬਾਕੀ ਲੇਵਾ ਆਰਡਰ ਤੁਸੀਂ ਆ ਵੇਖ ਕੇ ਸਾਹਮਣੇ ਚੈੱਕ ਕਰੋ।
ਆਜੇ ਲੇਵਾ ਬਹੁਤ ਚੰਗਾ ਬਣਾ ਜੂਗੀ।
ਹਾਂ
ਹਾਂਜੀ,
ਠੀਕ ਆ। ਸੋ ਫੁੱਲ ਵੱਡੀ ਵਹਿੜ ਆ ਦੋਸਤੋ, ਜਿੱਦਾਂ ਆਪਾਂ ਨਾਰਮਲ ਇੱਕ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ ਇਸ ਵਹਿੜ ਦੀ, ਵੱਡੀ ਵਹਿੜ ਆ। ਤੇ ਚਾਰ ਥਾਣਾ, ਚਾਰਾਂ ਥਾਣਾ ਦੀ ਸਪੇਸ ਪੂਸ ਵਿੱਥ ਵਿਰਲ ਜਿਹੜੀ ਆ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਅੱਛਾ ਗੁਰਵੰਤ, ਕੀ ਕਰਦੇ ਆ ਲੈਣ ਦੇਣ ਦਾ ਫਿਰ?
ਇਹਦੀ ਡਿਮਾਂਡ ਵੀਰ ਜੀ ਸੱਠ ਹਜ਼ਾਰ।
ਸੱਠ।
ਹਾਂਜੀ ਹਾਂਜੀ,
ਠੀਕ ਆ ਜੀ, ਠੀਕ ਆ। ਸੱਠ ਹਜ਼ਾਰ ਚੋਂ ਵੀ ਚਲੋ ਹਰ ਇੱਕ ਪਸ਼ੂ ਦੇ ਵਿੱਚ ਹੁੰਦਾ ਰਹਿੰਦਾ ਮਾਨਤਾਨ।
ਕੋਈ ਨਹੀਂ, ਹੋ ਜਾਊਗਾ, ਮਾਨਤਾਨ ਹੋ ਜਾਊਗਾ।
ਸੱਠ ਹਜ਼ਾਰ ਦੋਸਤੋ ਡਿਮਾਂਡ।
ਪਰ ਜਿਹੜੇ ਹਿਸਾਬ ਨਾਲ ਇਹ ਮੈਨੂੰ ਜਾਪਦਾ ਇਹ ਗਾਂ ਜਿਹੜੀ ਵੀਹ ਤੋਂ ਪਲੱਸ ਹੀ ਦੁੱਧ ਦਊਗੀ।
ਹੂੰ ਆ ਭਰ ਦਿਓਗੇ ਦੁੱਧ ਇਹਨੇ।
ਹਾਂਜੀ, ਹਾਂ, ਬਰੀਡ ਵਾਲੀ ਹੈ ਨਾ, ਬਰੀਡ ਨੇ ਦੁੱਧ ਦੇਣਾ।
ਹਾਂ, ਨਸਲ ਬਰੀਡ ਨੇ ਭਰ ਦੇਣਾ ਦੁੱਧ ਇਹਨੇ, ਆਂਦਾ ਕੁਛ ਨਹੀਂ, ਐਡੀ ਵੱਡੀ ਵਹਿੜ ਨੂੰ ਵੀਹ ਲੀਟਰ ਵੀ ਕੀ ਆਂਦਾ।
ਹਾਂਜੀ ਹਾਂਜੀ, ਵੀਹ ਪਲੱਸ ਹੀ ਦਊਗੀ, ਅੰਦਰ ਨਹੀਂ ਦਿੰਦੀ।
ਹਾਂ, ਅੱਗੇ ਆ ਗਈ ਸੈਕਿੰਡ ਨੰਬਰ ਤੇ ਜਿਹੜੀ ਆ ਵਹਿੜ ਆਪਣੇ ਕੋਲ।
ਸੱਠ।
ਠੀਕ, ਇਹ ਕ੍ਰੋਸ 'ਚ ਆ ਗਈ ਹੈ ਨਾ, ਜਰਸੀ ਕ੍ਰੋਸ ਆ ਗਿਆ, ਐਚ ਐਫ ਜਰਸੀ ਕ੍ਰੋਸ ਆ ਗਈ ਆ।
ਹਾਂਜੀ, ਇਹ ਕ੍ਰਾਸ ਚ। ਹਾਂਜੀ ਹਾਂਜੀ,
ਠੰਡੀ ਇਹ ਬੜੀ ਬਹਿ ਮਰਦੇ ਧਰਮ ਦੀ।
ਹਾਂ ਲੈ ਠੀਕ ਆ, ਇਹ ਤਿਆਰੀ ਹੈ।
ਇਹ ਤਿਆਰੀ ਜੀ। ਹਾਂਜੀ,
ਇਹ ਦੋਸਤੋ ਅੱਜ ਭਲਕ ਵਾਲਾ ਕੰਮ ਹੀ, ਕੋਈ ਦੋ ਦਿਨ ਸਦਾ ਦਿਹਾੜਾਂ ਕੱਢ ਵੀ ਜਾਵੇ।
ਠੰਡੀ ਧੀਰੀ ਇਹ ਵੀ ਬਹੁਤ ਵੇਖੋ।
ਬਾਕੀ ਥਣ ਤੁਹਾਨੂੰ ਵੇਖ ਲਓ ਤੁਸੀਂ, ਬਹੁਤੇ ਵੀਰਾਂ ਨੂੰ ਹੁੰਦਾ ਵੀ ਥਣ ਬਾਹਲਾ ਛੋਟਾ ਨਾ ਹੋਵੇ, ਬਾਕੀ ਹੱਥੀਂ ਚਵਾਈ ਦਾ ਥਣ ਆਹ ਵੇਖੋ,
ਅੱਗੋਂ ਲਾ ਦੇ,
ਆਹ ਲਓ ਜੀ, ਹੱਥੀਂ ਚਵਾਈ ਦਾ ਥਣ ਆਹ, ਮਗਰਲੇ ਥਣ ਥੋੜ੍ਹੇ ਵੇਖ ਲਓ ਤਪਾਈ ਤੁਸੀਂ, ਆਹ ਲੈ,
ਅੱਗੋਂ ਲਾ ਦੇ, ਟਿੱਪ ਕੇ ਲਿਆਂਦੀ ਨਾ ਹੁਣੇ।
ਆਹ ਲੈ, ਠੀਕ ਆ, ਆਹ ਲਓ ਜੀ,
ਅੱਗੋਂ ਲਾ ਨਾ,
ਠੀਕ ਆ, ਠੀਕ ਆ,
ਉਹ ਟਿੱਪ ਕੇ ਲਿਆਂਦੀ ਸੰਧੂ ਸਾਹਿਬ ਹੁਣੇ ਅਜੇ ਦਸ ਮਿੰਟ ਆਏ, ਉਹ ਸਿੱਕਰ ਤੁਹਾਨੂੰ ਪਤਾ ਆ ਜਾਂਦਾ।
ਆ ਬਿਲਕੁਲ ਜੀ ਬਿਲਕੁਲ, ਉਹ ਉੱਤੇ ਆ ਜਾਂਦਾ, ਬਿਲਕੁਲ ਜੰਮ ਜਾਂਦਾ ਆ, ਕੋਈ ਗੱਲ ਨਹੀਂ।
ਹਾਂਜੀ,
ਲਓ ਵੀ
ਉਹ ਤਾਂ ਅਗਲੇ ਉਹ ਤਾਂ ਅਗਲੇ ਚੈੱਕ ਕਰ ਲੈਣੀ ਸੰਧੂ ਸਾਹਿਬ।
ਥਾਣਾ ਦੀ ਗਾਰੰਟੀ ਹੈ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਫਿਲਹਾਲ ਕਿਸੇ ਵੀਰ ਨੇ ਆਪ ਹੀ ਆਣ ਕੇ ਇੱਥੇ ਆਪਦੀ ਤਸੱਲੀ ਕਰ ਲੈਣੀ ਹੈ।
ਹਾਂਜੀ,
ਤੇ ਬਾਕੀ ਕੁਝ ਕੁਝ ਤਪਾਈ ਕਰਨ ਦਾ ਮਤਲਬ ਇਹ ਹੁੰਦਾ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਆਨਲਾਈਨ ਚੀਜ਼ ਮੰਗਾਉਣੀ ਆ, ਤੇ ਉਹ ਤੁਸੀਂ ਆਪਦਾ ਬੇਧੜਕ ਸੌਦਾ ਕਰ ਸਕਦੇ ਜੇ ਡਾਇਰੈਕਟ। ਤੇ ਗੁਰਵੰਤ ਇਹਨੂੰ ਵੀ ਖੋਲ ਦਿਆ, ਸੂਆ ਵੀ ਦੂਜਾ ਹੀ ਹੈ।
ਆ ਦੂਜਾ ਸੂਆ ਸੂਣੀ।
ਠੀਕ ਹੈ। ਲਓ ਜੀ, ਸੂਆ ਇਹ ਵੀ ਦੂਜਾ ਹੀ, ਕੋਈ ਵੀਰ ਮੰਨ ਕੇ ਸੌਦਾ ਕਰ ਲੇ। ਨਸਲ ਬਰੀਡ ਦੇ ਵਿੱਚ ਦੋਸਤੋ ਐਚ ਐਫ ਤੇ ਥੋੜਾ ਜਰਸੀ ਦਾ ਕ੍ਰੋਸ ਆਂਗੇ ਹੈਗਾ, ਠੀਕ ਆ। ਤੇ ਆਹ ਦੇਖੋ, ਠੀਕ ਹੈ, ਠੀਕ ਆ ਜੀ। ਸੋ ਬਾਕੀ ਥਣ ਥੁਣ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ ਪੂਰਾ, ਥਣ ਥੁਣ ਪੂਰਾ ਹੱਥੀ ਚਵਾਈ ਵਾਲਾ। ਸੋ ਆਹ ਬਾਡੀ ਬਣਤਰ ਇਹਦੀ।
ਮਾਰੇ ਜਿਹੇ ਹੋਏ ਨਾ ਭਾਲ ਲਈ ਨੇ ਜਿਆਦੀ ਤੇ ਗਰਮ ਹੋਏ, ਕੋਈ ਗੱਲ ਨਹੀਂ, ਵਗਦਾ ਲਹੂ ਨਹੀਂ ਵਗਦਾ। ਇਹ ਤਾਂ ਦੁੱਧ ਚੰਗਾ ਨੌ ਸਾਢੇ ਨੌ ਦਾ।
ਲਓ ਜੀ,
ਉਹ ਭਾਲਿਆ ਫਿਰ।
ਠੀਕ ਆ। ਅੱਛਾ ਗੁਰਵੰਤ, ਇਹਦੀ ਕੀ ਰਹੂਗੀ ਡਿਮਾਂਡ?
ਇਹਦੀ ਡਿਮਾਂਡ ਵੀਰ ਜੀ ਜਿਹੜੀ ਸਹੀ ਹੈ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਚ।
ਹਾਂਜੀ
ਠੀਕ ਹੈ ਜੀ। ਤੇ ਫਿਲਹਾਲ ਅੱਜ ਇਹ ਪਸ਼ੂ ਸੀ ਆਪਣੇ ਕੋਲ।
ਹਾਂਜੀ, ਅੱਜ ਆਪਣੇ ਕੋਲ ਨੌ ਪਸ਼ੂ ਸੀ, ਦੋ ਵਹਿੜਾਂ ਤੇ ਸੱਤ ਮੱਝਾਂ।
ਹਾਂ, ਤੇ ਸੂਈਆਂ ਸਵਾਈਆਂ ਚਾਰ, ਤਿੰਨ ਗੱਭਣ ਹਨ,
ਚਾਰ ਚਾਰ ਸੂਈਆਂ ਤੇ ਤਿੰਨ ਮੱਝਾਂ ਗੱਭਣਾਂ, ਦੋ ਵਹਿੜਾਂ ਗੱਭਣਾਂ।
ਦੋ ਵਹਿੜਾ ਵੀ ਗੱਭਣ। ਸੋ ਟੋਟਲ ਜਿਹੜੇ ਦੋਸਤੋ ਪੰਜ ਐਨੀਮਲ, ਪੰਜ ਪਸ਼ੂ ਜਿਹੜੇ ਆ ਗੱਭਣ ਆ, ਤਿਆਰੀ ਤੇ ਆ, ਕੋਈ ਪੰਜਾਂ ਸੱਤਾਂ ਸੱਤਾਂ ਦਿਨਾਂ ਤੱਕ ਜਿਹੜੇ ਆ ਸਾਰੇ ਸੂਣ ਵਾਲੇ ਆ।
ਹਾਂਜੀ,
ਬਾਕੀ ਆਓ ਇੱਕ ਵਾਰੀ ਆਣ ਕੇ ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ, ਜਿੰਨੇ ਵੀਰ ਵੀ ਜਿਹੜਾ ਵੀ ਕੋਈ ਵੀਰ ਖਰੀਦਦਾਰ ਆਉਂਦਾ ਘਰੇ। ਤੇ ਗੁਰਵੰਤ ਨੰਬਰ ਬੋਲ ਦਈਏ ਵੀਰ।
ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਹਾਂਜੀ,
ਹਾਂਜੀ, ਇਹ ਇੱਕ ਨੰਬਰ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਫਿਲਹਾਲ ਅੱਜ ਇਸ ਕਵਰੇਜ ਵਿੱਚ ਆ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਓਏ ਉੱਠ।